ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਲੋ ਬਈ, ਤਿੰਦੇ ਵਾਲੇ ਕੂਲਰਾਂ ਚ ਆਏ ਆ ਅੱਜ। ਕਣਕ 'ਚ ਪਾਉਣਾ ਆਪਾਂ ਰੇਹ ਯੂਰੀਆ, ਤਿੰਨ ਗੱਟੇ ਲਿਆਂਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਆ ਹਾਲ ਹੈ ਜੀ?
ਬਾਜੀ ਬਹੁਤ ਵਧੀਆ।
ਫਿਰ ਤਾਂ ਰੇ ਬਸ ਹੁਣ ਆਖਰੀ ਹੋਣਾ ਹੈ ਨਾ ਇਹ।
ਲੋ ਜੀ।
ਬਸ ਠੀਕ ਆ, ਆਹੀ ਛਿੱਟਾ ਲੱਗਣਾ ਹੁਣ। ਲੈ ਵੀ ਮੋੜ ਤੇ ਕੱਖ ਉਦਣਾ ਹੈ, ਘਸੋਤਾ ਵਿੱਚੇ।
ਦੇਖਤਾ ਮੈਂ ਤਾਂ ਆਪ ਹੀ ਦੇਖਦਾ।
ਉਹਦਾ ਬਣਾ ਤਾ ਸਾਲੀ ਲੀਹ ਨੂੰ ਤੇ ਚੰਡਤੀ।
ਹਟ ਜਾਵਾ, ਉਹਨੂੰ ਆਹ ਲੈਣਾ ਸਮਾਨ ਉਧਰ, ਤੁਹਾਨੂੰ ਫਿਰ ਦਿਖਾਵਾਂ ਆਈਟਮ।
ਤਾਂ।
ਦੇਖਦਾ ਇੱਥੇ?
ਹਾਂ।
ਬਲੂਸ ਤਾਂ ਉਹ ਗਾਹਾਂ ਦੇਖੀ, ਉਹ ਦੇਖੀ ਤੂੰ ਕਿਆ ਬਣਿਆ ਵਾ।
ਲੀਹ ਬਣਾਇਆ, ਮੈਂ ਤੈਨੂੰ ਦੱਸਦਾ ਵੀ ਇਹਦਾ ਇਲਾਜ ਇਹੀ ਆ।
ਪਰ ਇਹਦਾ ਫਰਕ ਜੀ। ਆਹ ਦੇਖੋ, ਕੰਡੇ ਜਾ। ਕੰਡੇ ਦੀ ਦੇਤੀ ਇਹੀ ਤੇਹੀ।
ਹਾਂ, ਇਹ ਮੈਂ ਕਿਹਾ 10 ਕੁ ਦਿਨ ਹੋਏ ਕਰੇ ਨਾ।
ਲੈ। ਹੋਰ ਲੈ।
10 ਕੁ ਦਿਨ ਹੋਏ।
ਲੈ ਹੋਰ ਕੀ ਲੈ।
ਫੂਕਤਾ।
ਜਮਾ ਹੀ, ਜਮਾ ਗੁੰਮ ਕਰਤਾ ਜੀ।
ਜਿਹੜਾ ਗਾਜਰ ਬੂਟੀ ਜੀ
ਉਹ ਦੇਖ, ਉਹ ਦੇ ਬੂਟੇ ਕਿੰਨੇ ਕਿੰਨਾ ਚ, ਉਹ ਸੈਂਟਰ ਚ।
ਉਹੀ ਕਹਿੰਦਾ ਮੈਂ, ਸਾਲੇ ਜਾਂ ਵੱਢਣੀ ਹੈ ਨਾ ਕਣਕ, ਫੇਰ ਔਖਾ ਹੀ ਕਰਦੀ ਹੈ ਲੀਹ।
ਔਖਾ। ਆ ਦੇਖ ਲੈ, ਆ ਜਮਾ ਖਤਮ ਕਰਿਆ ਬੂਟਾ।
ਹਾਂ, ਆ ਜੇ ਫੂਕਤਾ।
ਤੂੰ ਧੁੱਪਾਂ ਦਾ ਪ੍ਰਕੋਪ ਜ਼ਿਆਦਾ, ਜੇ ਧੁੱਪ ਜ਼ਿਆਦਾ ਪੈਂਦੀ ਆ, ਉਨਾ ਰਿਜ਼ਲਟ ਜ਼ਿਆਦਾ ਫਿਰ ਇਹਦਾ। ਆ ਦੇ ਵਿੱਚ, ਆ ਜੀ ਮੋੜ ਤੇ।
ਯਾਰ ਕਣਕ ਟੁੱਕਣੀ ਆ ਮਿੱਤਰ, ਵੱਢਣੀ ਹੈ। ਹਾਂ। ਇਹ ਲੇਬਰ ਨੇ ਵੱਢਣੀ ਹੈ। ਇਹ ਸਾਲੇ ਕੰਡੇ ਬਹੁਤ ਵੱਜਦੇ ਹੱਥਾਂ 'ਚ ਕਸੁੰਭੀ ਦੇ।
ਯਾਰ, ਹੁਣ ਵੱਟ 'ਤੇ ਤੁਰਨਾ ਔਖਾ।
ਹੋਰ। ਇਹਦਾ ਕੰਡਾ ਇਹ ਜਿਹਾ ਪਤਾ ਨਹੀਂ ਲੱਗਦਾ ਵੱਜੇ ਪਏ ਦਾ।
ਹਾਂ, ਨਾ ਨਿਕਲਦਾ।
ਹੁੰਦਾ ਨਾ ਨਿਕਲਦਾ ਇਹ।
ਵਿੱਚੇ ਰਹਿਣਾ ਇਹਨੇ।
ਇਹ ਵਿੱਚੇ ਰਹਿਣਾ ਹੈ।
ਹਾਂ, ਜਿੱਥੇ 24D ਜ਼ਿਆਦਾ ਗਿਰ ਗਈ, ਕਣਕ ਵੀ ਚੱਕਤੀ।
ਕਹੇਗਾ ਦੋ ਦੋ ਫਾਂਟਾਂ ਨਹੀਂ ਕਰੀਆਂ।
ਹਾਂ ਬਈ।
ਦੋ ਦੋ ਕਰੀਆਂ ਤੀਆਂ।
ਤਿੰਨ ਤਿੰਨ ਫਾਂਟਾਂ।
ਦੋ ਦੋ ਕਰਨੀਆਂ ਤੀਆਂ ਯਾਰ।
ਤਿੰਨ, ਇੱਕ ਸਾਈਡ ਪਰ ਨੂੰ, ਇੱਕ ਗੱਭੇ ਨੂੰ, ਇੱਕ ਸਾਈਡ ਪਰ ਨੂੰ।
ਤਿੰਨ, ਹਾਂ।
ਆਹੋ, ਤਿੰਨ ਹੋ ਗਈਆਂ ਯਾਰ।
ਹੈਂ?
ਉਹੀ ਤਿੰਨ।
ਉਹ ਪਤਾ ਕਿਆ ਕਰਿਆ ਅੱਜ, ਦੱਸਦਾ ਤੈਨੂੰ ਮੈਂ। ਅਸੀਂ ਜ਼ਿਆਦਾ ਕਿੱਥੇ ਮਾਰੀ, ਜਿੱਥੇ ਕੱਖ ਜ਼ਿਆਦਾ ਨਾ, ਉੱਥੇ ਥੋੜਾ ਜਿਹਾ ਐਂ ਘੁਮਾਤਾ।
ਨੀਵਾਂ ਰੱਖ ਲਿਆ
ਤਾਂ ਹੀ ਚੱਕਿਆ ਫਿਰ ਇਹਨੇ।
ਹਾਂ, ਉੱਥੇ ਤਾਂ ਫੇਰ ਚੱਕਦੀ।
ਚੱਲ ਕਿਤੇ ਨਹੀਂ ਕਿਤੇ ਹੀ ਹੈ ਮਾੜਾ ਮੋਟਾ।
ਹੁਣ ਮੇਰੀ ਹੁਣ ਗੱਲ ਆ, ਆਹ ਕੱਖ ਹੈ ਵੀ, ਆਹ ਹੈ ਵੀ ਕਿੰਨਾ ਦੇਖ ਲੈ।
ਖਿੱਚਤਾ।
ਇਹਨੂੰ ਮਾਰ ਤਾਂ ਹੀ ਪੈਣੀ ਤੀ।
ਹੁਣ ਮੈਂ ਉਧਰ ਉੱਥੇ ਧੁਆੜ ਵਿੱਚ ਐਕਸਲ ਕਰੀ ਆ।
ਹਾਂ।
ਉਹਨੇ ਹਾਲੇ ਨੇ ਕਣਕ ਵੀ ਚੱਕਤੀ।
ਉਹ ਚੱਕਦੀ ਹੈ। ਹੈਂ? ਸਾਰੀ ਕਣਕ ਨੂੰ ਚੱਕਦੀ ਆ ਉਹ।
ਅਰ ਪਾਈ ਵੀ ਮੈਂ ਕਿੱਲੇ ਦੀ ਇਹ ਧੁਆੜ ਵਿੱਚ।
ਤੇ ਤੈਨੂੰ ਮੈਂ ਦੱਸਾਂ, ਉਹ ਝਟਕਾ ਲਾਉਂਦੀ ਹੈ ਕਣਕ ਨੂੰ।
ਲਾਉਂਦੀ ਆ? ਹਾਂ। ਉੱਪਰ ਪੱਤਾ ਉਹਦਾ ਪੀਲਾ ਕਰਤਾ।
ਉਹ ਲਾਉਂਦੀ ਝਟਕਾ ਉਹ। ਉਹ ਐਕਸਲ।
ਆਹ ਕਣਕ ਥੋੜੀ ਜੀ ਡਾਊਨ ਆ।
ਕਿਹੜੀ?
ਆਹ ਵਾਲੀ।
ਨਾ, ਨਾ, ਠੀਕ ਹੋ
ਆਹ ਕਣਕ ਠੀਕ ਆ।
ਇਹ ਵੀ ਹੋ ਜਾਣੀ।
ਭਲਾ ਕਿਆ ਫਰਕ ਕਿਆ?
ਇਹਦਾ?
ਇਹ ਕਣਕ, ਦੋਹਾਂ ਕਣਕਾਂ 'ਚ ਕਿਆ ਫਰਕ ਆ?
ਇਹ ਗਿੱਲੇ ਸੁੱਕੇ ਦਾ ਫਰਕ ਆ।
ਗਿੱਲੇ ਸੁੱਕੇ ਦਾ ਫਰਕ ਹੈ।
ਇਹ ਖੇਤ ਗਿੱਲਾ ਦਾ, ਇਹ ਸੁੱਕਾ।
ਇਹ ਖੇਤ ਗਿੱਲਾ ਤਾਂ, ਆਹ ਖੁਸ਼ਕ ਦਾ ਹੈ।
ਹਾਂ, ਤਾਂ ਖੁਸ਼ਕ ਤਾਂ ਐ ਸੁੱਕਾ ਪਿਆ ਤਾਂ।
ਸਮਝਿਆ? ਇਹਦਾ
ਮੈਂ ਕਹਿੰਦਾ ਗਿੱਲੇ
ਵੀ ਜੰਮਣੀ ਨਹੀਂ ਕਣਕ।
ਦੇਖ, ਗੰਨੇ ਵਾਲਾ ਵੱਢ ਇਹ ਤਾਂ, ਗੰਨੇ ਵਾਲਾ ਇਹ ਤਾਂ।
ਹਾਂ।
ਠੀਕ ਨਹੀਂ? ਇੱਕ ਇਹਦੇ ਮਾ ਬਾਜਰਾ ਦਾ, ਬਾਜਰਾ ਵੀ ਤਾਕਤ ਲੈ ਲੈਂਦਾ ਖੇਤ ਦੀ। ਇਹ ਵੀ ਫਰਕ ਹੈਗਾ। ਬਾਜਰਾ ਇਹਦੇ ਮਾ ਵੀ ਹੈਗਾ ਤਾਂ।
ਹਾਂ।
ਸਮਝਿਆ? ਜੇ ਕਹੀਏ ਵੀ ਕੱਲੇ ਮਾ ਬਾਜਰਾ।
ਆਹ ਤਾਂ ਤਕੜੀ ਕਣਕ ਹੈ।
ਹੈਂ?
ਆਹ ਕਣਕ ਤਕੜੀ ਹੈ।
ਇਹ ਬਾਈ ਖੁੱਲ੍ਹ ਵੱਤ ਦਾ, ਤਾਂ ਹੀ ਕਹਿੰਦੇ ਖੁੱਲ੍ਹ ਵੱਤ ਦਾ ਬਹੁਤ ਫਰਕ ਹੈ। ਇਹ ਖੁੱਲ੍ਹ ਵੱਤ
ਪਪੂਲਰ ਦਾ ਫਰਕ ਨਹੀਂ ਕਰ ਲਾਉਣ ਦਾ, ਲਾਉਣ ਦਾ, ਲਾਉਣ ਦਾ।
ਕਿਹੜਾ ਦਾ, ਉਹਦਾ ਚੱਕਰ ਨਹੀਂ ਹੈਗਾ, ਇਹਦਾ ਹੈਗਾ ਫਰਕ ਇਹਦਾ। ਹਲੇ ਕੋਈ ਫਰਕ ਨਹੀਂ ਕਣਕ ਨੂੰ, ਹੁਣ ਕਹੀਏ ਵੀ ਸ਼ੌਰਾ ਹੈ, ਫਰਕ ਪੈਣਾ ਜਦ ਜੇ ਇਹਦੇ ਪੱਤਾ ਨਿਕਲਣਾ ਹੈ।
ਹਵਾ ਕਾਫੀ ਦਾ ਫਰਕ ਪੈ ਜਾਂਦਾ।
ਹੈਂ? ਨਾ, ਹਵਾ ਦਾ ਹੁਣ ਵੀ ਨਿਕਲਦੀ ਹਵਾ।
ਨਹੀਂ, ਫਰਕ ਬਹੁਤ।
ਜਦ ਗੱਗੇ ਨੂੰ ਪੱਤਾ ਨਿਕਲਣਾ ਹੈ, ਫੇਰ ਛਾਵਾਂ ਐਸ ਸਾਈਡ ਰਹਿਣੀ ਸੀ।
ਹਾਂ, ਫਿਰ ਪਤਾ ਬੰਦ ਹੋਣਾ ਜਿਵੇਂ।
ਹੁਣ ਤਾਂ ਪੱਤਾ ਹੈ ਉਹ ਨਹੀਂ।
ਫਿਰ ਉਹਨਾਂ ਦਾ, ਇਹਨੂੰ ਵੀ ਮਾਰ ਕਰਨੀ ਫਿਰ, ਇੱਧਰ ਵੀ ਮਾਰ ਕਰਨੀ।
ਮੈਂ ਯਾਨੀ ਬੂਟੇ ਲਾਈਨ ਲੱਗਣੀ ਐ, ਲੋੜ ਚਾਹੀਦੀ ਐ ਲੋਟ।
ਭਾਈ ਸੂਰਜ ਵੱਲ ਮੂੰਹ ਕਰੋ।
ਹਾਂ।
ਹਾਂ। ਸੂਰਜ ਅੰਦਰ ਵੜੇ। ਜਾਂ ਸੂਰਜ ਘੁੰਮ ਗਿਆ, ਜੇ ਆਹ ਬੂਟੇ ਨਾ ਹੁੰਦੇ, ਸੂਰਜ ਘੁੰਮਦਾ ਐਂ ਅੰਦਰ ਚਲਾ ਜਾਂਦਾ।
ਹੁਣ ਦੂਈ ਵਾਰੀ ਰੇਹ ਨਹੀਂ ਪਿਆ ਉਰੇ ਯੂਰੀਆ।
ਹੁਣ ਲਾਇਆ ਦੂਆ।
ਹਾਂ, ਹੁਣ ਪੂਰਾ ਹੀ ਕਰਿਆ। ਹੁਣ ਮੇਰੀ ਗੱਲ ਨਾਲ ਚੜ੍ਹੀ ਜਾਇਆ ਹੈ ਨਹੀਂ ਰੇਹ। ਜਿਹੜਾ ਆਇਆ ਤਾਂ ਉਹ ਮੈਂ ਪਹਿਲਾਂ ਇੱਥੇ ਬੱਧਾ ਪਾ ਕੇ ਤੇ ਜਾਣੀ।
ਚੱਲ ਠੀਕ ਆ, ਹੁਣ ਆਹ ਛਿੱਟੇ ਸਰ ਗਿਆ ਬਸ।
ਹਾਂ, ਬਸ ਹੁਣ ਸਾਰਤਾ।
ਸਰ ਗਿਆ।
ਹੁਣ ਮੈਂ ਦੇਖ ਲਿਆ ਪਹਿਲਾਂ ਚੱਕੇ ਮਟੀਰੀਅਲ ਜਿੰਨੇ ਕਿੱਲਿਆਂ ਦੇ ਹਿਸਾਬ ਨਾਲ ਸਾਰਾ ਮਟੀਰੀਅਲ ਪਹਿਲਾਂ।
ਪਹਿਲਾਂ ਤਾਂ ਕਹੀ ਜਾਂਦੇ, ਲੈ ਇੰਨਾ ਕੁ ਲੈ ਲਓ, ਇੰਨਾ ਕੁ ਲੈ ਲਓ, ਆ ਜਾਣਾ, ਦੁਬਾਰਾ ਆ ਜਾਣਾ, ਫਿਰ ਆਉਂਦਾ ਹੈ ਨਹੀਂ।
ਦਿੱਤੇ ਹੀ ਨਹੀਂ ਹੈਗੇ, ਮੈਂ ਮਿੰਨਤਾਂ ਕਰ ਹਟਿਆ।
ਉਹੀ ਗੱਲ ਹੈ।
ਹਾਂ, 10 ਥੈਲੇ ਦਿੱਤੇ ਮੈਨੂੰ। ਮੈਂ ਬੱਧਾ ਪਾ ਗਿਆ ਇਹਦੇ ਵਿੱਚ।
ਸਾਨੂੰ 15 ਦਿੱਤੇ ਆ।
ਵੀਰ।
35 ਸਾਡੇ ਬਾਹਰ ਤੇ ਆਏ ਆ। ਤਾਂ ਸਰਿਆ ਸਾਡਾ।
ਸਾਰਨਾ ਤਾਂ ਹੈਗਾ ਹੀ ਆ ਹੁਣ।
ਹਾਂ।
ਹੜ੍ਹ ਆਇਆ ਵੇ ਅੱਛੇ, ਤੈਂ ਮੁੱਢ ਨਹੀਂ ਉੱਪਰ।
ਉਹ ਮੈਂ ਸਪਰੇਅ ਕਰਨ ਲੱਗਿਆ ਵਾ।
ਕਣਕ ਨੂੰ।
ਕਿਹੜੀ ਸਪਰੇਅ?
ਉਹ ਮੋਟਰ 24D। ਆਹੀ, ਆਹੀ 240 ਉਹ।
ਹੈ ਬਾਈ।
ਕਰਾਓ ਤੇ ਨਾ ਚੱਲ।
ਹਾਂ।
ਮਾੜਾ ਜਿਹਾ ਕਣਕ ਨੂੰ ਦੇਖ ਕੇ ਆ ਮੇਰੇ ਨੂੰ ਝਟਕਾ ਕਿੰਨਾ ਕੁ ਲੱਗਿਆ।
ਉਹ ਲੱਗਣਾ ਝਟਕਾ ਉਹਨੂੰ ਬਾਈ, ਉਹਨੂੰ ਦੇਖਣਾ ਕਿ ਉਹਨੂੰ ਲੱਗਣਾ ਹੀ ਲੱਗਣਾ ਹੈ।
ਅੱਛਾ।
ਹਾਂ, ਉਹ ਐਕਸਲ ਲਾਉਣੀ ਲਾਉਂਦੀ ਹੈ, ਖੜਾਉਂਦੀ ਕਣਕ ਨੂੰ ਇੱਕ ਵਾਰੀ।
ਖੜਾ ਦਿੰਦੀ ਹੈ।
ਹਾਂ, ਜਿਹੜੀ ਦੂਈਆਂ ਹੁੰਦੇ ਤੇ ਪਹਿਲਾਂ ਟਾਪਕ ਟਾਪਕ ਕੇ ਝਟਕਾ ਇੰਤੀ ਲਾਉਂਦੀ, ਤੇ ਹੌਲੀ ਹੌਲੀ ਕੱਖ ਮਾਰਦੀ ਸੀ, ਉਹ ਕੰਮ ਕਰਨ ਦੀ ਹਟ ਗਈਆਂ ਹੁਣ। ਹੁਣ ਅਮਲੀ ਬੜਾ ਡੋਜ਼ ਵੱਧ ਗਈ।
ਜਾਣੀ ਗੁੱਲੀ ਡੰਡੇ ਨੂੰ ਤਾਂ ਖਤਮ ਕਰ ਦੂ ਕਿ ਨਹੀਂ?
ਕਰ ਦੇਣਾ, ਗੁੱਲੀ ਡੰਡਾ ਕਿੱਥੇ ਛੱਡਣਾ ਉਹਨੇ?
ਦੇਖਦੇ ਆ ਹੁਣ ਵੀ।
ਗੁੱਲੀ ਡੰਡਾ ਨੂੰ ਛੱਡਦੀ ਉਹ। ਗੁੱਲੀ ਡੰਡਾ ਚੱਕ ਦੇਣਾ ਇਹਨੇ।
ਆ ਦੇਖ ਲੈ, ਉਰਲੇ ਪਾਸੇ ਸ਼ਾਹ ਕਾਲੀ ਖੜੀ ਆ, ਉਹ ਦੁਹਾੜ ਪਰਲੇ ਪਾਸੇ ਪੀਲਾ ਖੜਾ।
ਬਸ ਫਿਰ ਉਰਲੇ ਪਾਸੇ ਬਰਸੀਨ ਤਾਂ ਪਰਾਂ ਕਣਕ ਦੀ।
ਬਰਸੀਨ ਵਾਲੀ ਕਣਕ ਤਾਂ ਜੁਦਾ ਹੀ ਆ, ਇੰਨਾ ਚੌੜਾ ਪੱਤਾ, 2 ਉਂਗਲ।
ਤਾਂ ਹੀ ਕਹਿੰਦੇ ਖੇਤ ਬਦਲੀ ਕਰੋ, ਖੇਤ ਬਦਲੀ ਕਰੋ।
ਖੇਤ ਇੱਕ ਹੈ।
ਤਾਂ ਹੀ ਕਹਿੰਦੇ ਹੁੰਦੇ ਵੀ ਖੇਤ ਬਦਲੀ ਕਰ ਲੋ।
ਹਾਂ, ਬਦਲੀ ਕਰ ਲੋ।
ਬਰਸੀਨ ਚ ਮਾੜੀ ਹੋਈ ਫਿਰ ਕੰਮ?
ਹੈਂ?
ਮਾੜੀ ਹੋਈ?
ਕਾਹਦੇ ਮਾ?
ਬਰਸੀਨ ਨਾਲ ਚ।
ਬਰਸੀਨ ਨਾਲ ਵਧੀਆ ਹੋਣੀ ਕਣਕ। ਕੱਖ ਘੱਟ ਨਹੀਂ ਹੋਇਆ, ਬਸ ਸਪਰੇਅ ਨਹੀਂ ਕਰੀ ਹੋਣੀ ਇਹਨੇ।
ਹਾਂ।
ਬਸ ਇਹੀ ਫਰਕ ਪੈਂਦਾ ਫਿਰ ਖੇਤ ਬਦਲੀ ਕਰਦਾ। ਹੁਣ ਜੇ ਗੰਨਾ ਲਾ ਖੇਤ, ਗੰਨਾ ਖੇਤ ਬਦਲ ਬਦਲ ਕੇ ਗੰਨਾ ਲੱਗੇ, ਸਾਰਾ ਕੱਖ ਚੱਕਿਆ ਜਾਂਦਾ ਹੈ ਕਿ ਨਹੀਂ? ਲੇਕਿਨ ਆਪਣਾ ਖੇਤ ਬਦਲ ਕੇ ਗਾਹਾਂ ਦੂਏ ਖੇਤਾਂ ਮਾ ਗੰਨਾ ਲੈ ਗਏ, ਉਹਦੇ ਗਾਹਾਂ ਦੂਏ ਚਲੇ ਗਏ, ਫਿਰ ਉਹ ਖੇਤ ਮਾ ਕੱਖ ਹੋਣਾ ਕਿਆ ਹੈ? ਸਪਰੇਆਂ ਕੱਖ ਦੀਆਂ ਉਹਦੇ ਵਿੱਚ ਵੀ ਹੁੰਦੀਆਂ ਗੰਨੇ 'ਚ।
ਨਾਲੇ ਸਪਰੇਆਂ ਦਾ ਡੋਜ਼ ਚੇਂਜ ਹੋ ਜਾਂਦੀ ਹੈ।
ਹਾਂ, ਆਹ ਗੁੱਲੀ ਡੰਡਾ ਤਾਂ ਰਹਿੰਦਾ ਨਹੀਂ ਗੰਨੇ ਵਾਲੇ ਮਾ।
ਮਿੱਟੀ ਦੀ ਗੁਣਵੱਤਾ ਵੱਧ ਜਾਂਦੀ।
ਹੋਰ?
ਚੇਂਜ ਕਰਦੇ ਫਸਲ।
ਹਾਂ, ਉਹ ਝਾੜ ਦੇਣਾ ਜਾਂਦੀ ਜੀ ਫਸਲ। ਜੇ ਆਪਾਂ ਬਦਲ ਕੇ ਬੀਜੂਗੇ, ਜੇ ਆਪਾਂ ਇੱਕੇ ਬੀਜੀ ਗਏ, ਫਿਰ ਉਹ ਝਾੜ ਘਟਾਉਣ ਲੱਗ ਜਾਂਦੀ ਹੈ, ਹੋਰ ਕਿਆ ਹੈ? ਇਹੀ ਫਰਕ ਹੁੰਦਾ ਬਦਲਣੇ ਦਾ ਖੇਤ, ਹੈ ਕਿ ਨਹੀਂ?
ਆ ਭਰੀਏ ਥੱਲੇ ਕੋਲ ਫਿਰ।
ਆ ਲੈ, ਜਿੱਥੇ ਜਿੱਥੇ ਜ਼ਿਆਦਾ ਹੱਥ ਫੇਰਿਆ, ਉੱਥੇ ਉੱਥੇ ਮਾਰ ਕਰੀ ਇਹਨੇ।
ਉਹ ਫਿਰ ਆਏ ਆ ਮਾੜਾ ਮੋਟਾ ਹੱਥ ਜਿੱਥੇ ਕੱਖ ਦੇਖਦਾ ਆਪਣਾ ਆਟੋਮੈਟਿਕ ਖੜ ਕੇ ਹੌਲੀ ਕਰ ਲੈਂਦੇ ਆਪਾਂ।
ਉਹ ਬਾਈ ਉੱਥੇ ਉੱਥੇ ਹੁਣ ਬਾ ਹੁਣ ਕੱਖ ਹੈ ਉਹ ਬਹੁਤ, ਕਿਆ ਕਰੀਏ?
ਕੁਛ ਨਹੀਂ ਆਦਾ ਝਟਕਾ, ਕੁਛ ਵੀ ਨਹੀਂ ਹੈਗਾ।
ਉਹ ਕੁਛ ਨਹੀਂ ਤਾਂ ਹੁਣ ਰੇਹ ਪੈਣਾ ਹੈ, ਮਾਰਨਾ, ਮੁੱਦੇ ਮੁੱਠਣ ਵਾਲੇ ਨੇ। ਇਹ ਸਿਰ ਧਰਤੀ ਦਾ ਮਾਰ ਕੇ ਫੇਰ ਉੱਠਣਾ ਦੁਬਾਰਾ। ਰੇਹ ਪੈਣਾ ਯਾਰ ਇਹ ਚ।
ਜੇ ਹੋਰ ਕਰ ਦਿੰਦੇ ਉਹਨੇ ਆਹ ਥੋੜੋ ਰਗੜਨੀ ਸੀ, ਕਸੰਬੀ ਕਸੰਬੀ ਜੀ।
ਹਾਂ, ਉਹ ਰਗੜਨੀ ਸੀ ਨਾ।
ਫੇਰ ਉਹਨੇ ਇੰਤੀ ਰਗੜਨੀ ਹੈ।
ਆ ਦੇ ਮੂੰਹ ਮੁੜੇ ਵੇ ਦੇਖਦੇ।
ਮੈਂ ਤਾਂ ਹੀ ਕਹਿੰਦਾ ਹੁਣ ਇੱਕ ਨਾ ਹੁਣ ਸੁੱਕ ਵੀ ਸਾਲੀ ਗਾਹਾਂ ਨੂੰ ਬੀਜ ਨਾਸ ਹੋ ਜਾਣਾ ਇਹਦਾ।
ਆ ਲੈ, ਆ ਦੇ ਮੂੰਹ ਮੁੜੇ ਵੇ।
ਹਾਂ।
ਸਭ ਮਰਨਾ ਹੈ ਹੁਣ।
ਮਰ ਗਿਆ ਬਸ ਇਹ। ਚੰਡ ਤਾ। ਇਹ ਚੰਡ ਤਾ। ਆਹ ਪਾਲ ਵੀ ਛਾਂਗ ਦੇਣੀ ਸੀ।
ਇਹ ਵੀ ਕਹੇ ਸੀਗਾ ਯਾਰ।
ਇਹਨੂੰ ਛੰਗਾ ਦੇ।
ਬਈ ਇਹ ਪੁੱਲ ਭੱਲ ਲੱਗੇ ਹੁਣ।
ਹੈਂ?
ਸਾਰਾ ਛਾਂਗਿਆ ਵੇ, ਇਹੀ ਜੀ ਹੈਡ ਛੱਡ ਤਾ ਇੱਕ।
ਚੱਲ ਇੱਥੇ ਹੁਣ
ਪੁੱਲ ਭੱਲ ਕੇ ਤਾਂ ਆਪ ਛਾਂਗ ਦੂੰਗਾ। ਨਹੀਂ, ਇਹ ਤਾਂ ਆਪ ਛਾਂਗ ਦੂੰਗਾ, ਚੱਲ।
ਹੋਰ ਕਿਆ।
ਚੱਲ ਫਿਰ ਤੂੰ 24D ਕਿੱਥੇ ਕਰਦਾ ਤੂੰ?
ਮੈਂ ਮੋਟਰ ਪਰੇ ਕਰਦਾ।
ਚੱਲ ਆਇਆ ਫਿਰ, ਮੈਂ ਉੱਥੇ ਨੂੰ ਆਇਆ, ਪਵਾ ਕੇ ਕਿੱਥੇ ਰਹਿ ਗਿਆ, ਅੱਧਾ ਕੁ ਰਹਿ ਗਿਆ ਬਸ।
ਆਇਆ, ਆਇਆ, ਮੈਂ ਵੀ ਲੱਗਾ ਫਿਰ ਆਪਣਾ ਕੰਮ ਕਰਨ ਬੇਟਾ, ਉੱਧਰ ਵੀ ਕਰਨੀ, ਮੈਂ ਝੱਲੀਆਂ ਵੀ ਕਰਨੀ ਹੈ ਜਾਂ।
ਭਰ ਲਾ, ਭਰ ਲਾ ਪਾਣੀ।
ਉਹਨੇ ਮਿੱਲ ਤੇ ਆ ਜਾਣਾ ਫਿਰ।
ਅੱਛਾ, ਉਹ ਹੋ ਗਿਆ, ਜੁਗ ਗਿਆ।
ਹਾਂ, ਬਸ ਤੁਲ ਜਾਣਾ ਉਹਨੇ, ਹੁਣ ਤੁਰਨੇ ਵਾਲਾ ਹੀ ਹੋਣਾ। ਪੰਮੇ ਨਹੀਂ, ਮੈਂ ਕਹਿੰਦਾ ਸਵੇਰੋਂ ਗਏ ਆ।
ਪੰਮਾ ਸਵੇਰੋਂ ਗਿਆ।
ਜਿਹੜਾ ਰਾਤ ਨੂੰ ਜਾ ਕੇ ਫਾਇਦਾ ਯਾਰ, ਹੁਣ ਦਿਨ ਦਿਨ ਖਾਲੀ ਰਹਿਣਾ, ਨਹੀਂ ਰਾਤ ਨੂੰ ਖਾਲੀ ਹੁਣ ਤਾਂ। ਨਾਲੇ ਸਵੇਰੋਂ ਠੰਡ ਮਰਦਾ, ਨਾਲੇ ਰਾਤ ਨੂੰ ਮਰਦਾ। 4 ਵਜੇ ਜਾਓ ਆਪਣਾ ਆਰਾਮ ਨਾਲ, ਠੀਕ ਨਹੀਂ ਗੱਲ? ਦਿਨ ਦਿਨ। ਤਾਂ ਫਿਰ ਉਹ ਤਾਂ ਟਾਈਮ ਨਾਲ ਬੰਦਾ ਮੁੜ
ਚੱਲ ਕੱਲ ਫਿਰ ਮੈਂ ਆ ਗਿਆ, ਮੈਂ ਪਵਾ ਦਵਾਂ ਮਾੜਾ ਜਿਹਾ ਇੱਕ ਥੱਲੇ।
ਆ ਜਾ, ਆ ਜਾ।
ਛੁੱਟੀ ਹੈ।
ਮੈਂ ਕਰਦਾ ਇੰਨੇ ਨੂੰ। ਲੋ ਜੀ ਮੰਨੇ ਨੂੰ।
ਸਤਿ ਸ੍ਰੀ ਅਕਾਲ ਜੀ।
ਇਹ ਵੀ ਵਪਾਰੀ ਬਣ ਗਏ ਹੁਣ।
ਵਪਾਰੀ?
ਹਾਂ।
ਕਾਹਦੇ?
ਲੈ ਗੱਲ, ਜਿਹੜੇ ਪਤਾ ਲੱਗਦਾ ਵੀ ਪੰਮੇ ਨਾਲ ਅੱਜ ਬਾਟੀ ਨਾਲ ਟਰੇਲਾ ਲੈ ਲਿਆ।
ਹਾਂ। ਮੈਂ ਚੱਲਿਆ ਮੈਂ ਚੱਲਿਆ ਬਾਈ ਮਿੱਲ ਨੂੰ।
ਵੀਡੀਓ 'ਚ ਪਤਾ ਲੱਗਦਾ।
ਬੰਟੀ ਕਹਿੰਦਾ ਵੀ ਜਾ ਕੇ ਆਉਣਾ ਵੀ ਮੈਨੂੰ ਰਾਤ, ਮੈਂ ਵੀਡੀਓ ਪਾਤੀ ਇੱਕ ਦਿਨ ਪਹਿਲਾਂ। ਉਹ ਬੰਦੇ ਨੇ ਇਹਨੂੰ ਬਾਹਰ ਤੇ ਫੋਨ ਆਇਆ ਵੀ ਇੱਕ ਵਾਰ ਮੇਰੇ ਕਹਿਣ ਤੇ ਉਰੇ ਭਾ ਜਾ ਵੀ ਬੰਦਾ ਤੈਨੂੰ ਟਰਾਲਾ ਦੇ ਕੇ ਹੀ ਭੇਜੂਗਾ। ਬੰਟੀ ਕਹਿੰਦਾ ਵੀ ਆਪਾਂ ਨੇ ਜਾਣਾ ਹੀ ਜਾਣਾ, ਵੀ ਅੱਜ ਮੈਂ ਟਰਾਲਾ ਵੀ ਪਸੰਦ ਆ ਗਿਆ। ਬਾ ਫਿਰ ਲੰਘ ਗਏ ਬੰਗੇ ਤੇ ਗਾਹਾਂ ਨੂੰ ਮਾਰਿਆ ਇਹ ਸੌਦਾ।
ਕਿੰਨੇ ਫੁੱਟ ਆ?
14 7.25।
14 ਬਾਈ 7।
Double jack.
Double Jack. ਵਾਹ।
ਵਾਹ।
ਤਗੜਾ।
ਆ ਉੱਧਰ। ਇਹ ਰਾਤ ਮੁੜਿਆ ਆਇਆ ਤਾਂ।
ਕੌਣ?
ਰਾਤੇ ਆ ਗਿਆ ਤਾਂ ਬਾਈ।
ਕੌਣ?
ਤੂੰ ਵੀ ਕਿਹਦੇ ਨਾਲ?
ਹਾਂ, ਮੈਂ ਖੜਾ।
ਕੌਣ ਆ?
ਆ ਜੱਗਾ।
ਹੋਰ ਦੇਖ।
ਥੋੜਾ ਥੋੜਾ ਪਤਾ ਹੀ ਲੱਗਦਾ, ਕਦੇ ਕੁੜੀ ਦੇ ਰੈਲੋ, ਕਦੇ ਕਿਧਰ, ਕਦੇ ਮਿੱਲ।
ਹਿੱਲਿਆ ਵਾ ਕੰਮ।
ਥੋੜਾ ਹਿੱਲਿਆ ਵਾ
ਸਿਸਟਮ ਹਿੱਲਿਆ ਵਾ।
ਵੀਰ ਵੜ ਗਿਆ ਲਾਈਨ ਚ।
ਇੱਧਰ ਹੋ ਗਿਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਫੁੱਲ। ਸਾਨੂੰ ਭੇਜਤਾ ਦੂਜੀ ਸਾਈਡ ਨੂੰ। ਅਸੀਂ ਕੰਡੇ ਮੂਹਰੇ ਲਾ ਕੇ ਲੰਘੇ ਆਏ। ਸਾਡਾ ਲੋਟ ਆ ਗਿਆ।
4 ਦਿਨ ਹੋ ਗਏ ਮੈਂ
ਕਹਿੰਦਾ। ਰਾਸ਼ ਹੈ? ਹੈਂ? ਰਾਸ਼ ਹੈ?
140 ਟਰਾਲੀ ਤੀ ਰਾਤ।
ਤੁਹਾਡੇ ਮੂਹਰੇ ਹੀ?
ਹਾਂ।
ਸਾਡੀ ਕਿਸਮਤ
ਮੂਹਰੇ ਕਿੰਨੀ ਹੈਂ?
ਉਹ ਕਹਿੰਦਾ ਵਿਹਲਾ ਹੋ ਗਿਆ।
ਸੱਤ ਰਹਿ ਗਈ ਤੇ ਮੈਨੂੰ ਫੋਨ ਆਇਆ ਤਾਂ 20 ਮਿੰਟ।
ਉਹ ਕਹਿੰਦਾ ਵਿਹਲਾ ਹੋ ਚੱਲਿਆ ਮੈਂ ਤਾਂ।
ਪਹਿਲਾਂ।
ਹੁਣ 20 ਮਿੰਟ ਪਹਿਲਾਂ ਫੋਨ ਆਇਆ, ਕਹਿੰਦਾ ਸੱਤ ਰਹਿ ਗਈਆਂ, 60 ਤੁਲ ਗਿਆ, 68 ਨੰਬਰ ਹੈ ਇਹਦਾ।
ਇੱਕ ਹੋਰ ਦੇਖ।
ਫਿਰ ਇਹ 4 ਵਜੇ ਲੱਗ
ਉਹ ਠੀਕ ਹੈ, ਇੰਨਾ ਕੁ ਟਾਈਮ ਤਾਂ ਲੱਗਦਾ, ਠੀਕ ਹੈ।
ਸਾਡਾ ਵੀ ਠੀਕ ਹੈ, ਸਾਡੇ ਹੁਣ ਕੰਡੇ ਕੋਲ ਖੜੇ ਆ।
ਉਹ ਟਾਈਮ ਜਿੰਨਾ ਮਰਜ਼ੀ ਲੱਗੀ ਜਾਵੇ, ਚੱਲੀ ਜਾਵੇ ਬਸ।
ਬਸ, ਹਾਂ।
ਫੇਰ ਹੀ ਮਾਰ ਖਾਂਦੇ ਆ।
ਕਸੂਆ ਚੱਲ ਜਾ, ਟੁਮਕ ਟੁਮਕ ਚਲੀ ਜਾਵੇ ਹੁਣ।
ਬੜੇ 2 ਘੰਟੇ ਘੱਟ ਵੱਧ।
9-10 ਵਜੇ ਤੱਕ, 11 ਵਜੇ ਤੱਕ ਆ ਜਾਣੀ।
ਵੀ ਆ ਜਾਣੀ ਟਾਈਮ ਕੇ ਬਾਰੀ।
ਤੁਹਾਡੇ ਦੋਵਾਂ ਦੀ
ਪੰਮਾ ਫਿਰ ਉੱਥੇ ਪਹਿਲਾਂ ਚਲੇ ਗਿਆ।
ਪੰਮਾ
ਨਾ, ਪੰਮਾ ਸਵੇਰੋਂ ਗਿਆ ਫਿਰ।
ਪੰਮਾ ਤਾਂ ਹੁਣ ਗਿਆ।
ਉਹਦੇ 15 ਟਰਾਲਾਂ ਹੋਰ ਉਹਦੀ ਰਾਤ ਨੂੰ 4 ਵਜੇ ਆਊਗੀ, 3 ਵਜੇ।
ਉਹ ਸਵੇਰੇ ਆਊਗੀ ਵਾਰੀ।
ਨਾ, ਫਿਰ ਸਾਰੀ ਰਾਤ ਲਗਾਈ।
ਹਾਂ, ਗਈ।
ਜਾਂ ਇਹਨੂੰ ਕੱਲ੍ਹ ਕਿਹਾ ਵੀ ਹਸਬੀਰ ਨਾਲ ਲੱਗ ਜਾ।
ਫੇਰ ਤਾਂ ਆ ਗਿਆ ਤਾਂ ਅੱਜ।
ਫੇਰ ਇਹ ਸਾਰੇ ਮੰਨਦੇ ਨਹੀਂ
ਹੋਰ ਸਾਜਰੇ।
ਇਹਨੂੰ ਕੱਲ੍ਹ ਮੈਂ ਕਿਹਾ ਵੀ 11 ਵਜੇ ਜਾਣਾ ਹੈ। ਇਹ ਬੰਟੀ ਨੂੰ ਟਰਾਲਾ ਦਵਾਉਣ ਚਲੇ ਗਿਆ, ਮੈਂ ਇਹਨਾਂ ਕੱਲਾ ਜਾਣ ਜੋਗਾ। ਫੇਰ ਮੈਂ ਕਰਾਹ ਮਾਰਨ ਚਲੇ ਗਿਆ, ਇਹ ਕਹਿੰਦਾ ਮੈਂ ਖੜ ਮੈਂ 9 ਵਜੇ ਚੱਲਦੇ।
ਉਹਨੇ ਪਹਿਲਾਂ ਤੈਨੂੰ ਫੋਨ ਕਰਿਆ।
ਉਹਤੇ ਬਾਅਦ ਉਹਤੇ ਬਾਅਦ ਹੱਥ ਦੇ ਕੇ ਆ ਗਏ ਮੋਰਿੰਡੇ ਤੇ।
ਫੇਰ ਪੰਮੇ ਨੂੰ ਕਰਿਆ।
ਉੱਥੇ ਪਹਿਲਾਂ ਗੱਲਾਂ 'ਚ ਲੱਗ ਗਏ।
ਬੋਲ ਜੇ ਬਾਈ।
ਉਹ ਉਲਝ ਕੇ ਬਾਈ ਨਾਲ ਝਾਲੇ, 1.5 ਘੰਟਾ ਗੱਲਾਂ ਮਾਰੀ ਗਏ, 11:30 ਹੋਏ, ਮੈਂ ਕਿਹਾ ਚੱਲ ਚੱਲੀਏ।
ਮੋਟਰਸਾਈਕਲ ਨਾਲ ਤੇਰੇ।
ਕਾਹਨੂੰ ਤੁਰ ਕੇ।
ਗੱਲਾਂ ਦਾ ਸਵਾਦ ਇਹਨੂੰ।
ਗੱਲਾਂ ਦਾ ਸਵਾਦ ਪੈ ਗਿਆ। ਟਿੱਪਰ ਵਾਲੇ ਨੂੰ ਹੱਥ ਦਿੱਤਾ, ਲਾਈਟਾਂ ਪਰ ਆ ਗਏ। ਹਾਂ। ਬਸ ਲਾਈਟਾਂ ਤੇ ਨਹੀਂ ਕੋਈ ਮਿਲਿਆ, ਭੂਤ ਵੀ ਨਹੀਂ ਮਿਲਿਆ, ਫਿਰ ਤਾਂ ਤੁਰ ਕੇ ਹੀ ਆ ਸਾਰੀ ਰਾਤ। ਸਰਜੀਤ ਨੂੰ ਹਾਕਾਂ ਮਾਰੀਆਂ ਬਹੁਤ, ਉੱਤੇ ਆ ਗਏ ਸੀ ਜ਼ੋਰ ਜ਼ੋਰ ਕੇ।
ਉਹ ਇੱਕ ਮੋਟਰਸਾਈਕਲ
ਪੁਲਿਸ ਵਾਲਾ ਮਿਲਿਆ, ਹੂਟਰ ਮਾਰ ਕੇ, ਮੈਂ ਬਾਈ ਛੱਡ ਆ, ਉਹ ਵੀ ਲੰਘ ਗਿਆ, ਕਹਿੰਦਾ ਮੈਂ ਨਹੀਂ ਜਾਣਾ।
ਉਹ ਝੱਲੀਆਂ ਦਾ ਤਾਂ।
ਇਹ ਦੂਈ ਪੁਲਿਸ ਹੈ ਇਹਨਾਂ ਦੀ, ਰੋਡ ਵਾਲੀ ਕਿਹੜੀ ਨਈ ਪੁਲਿਸ ਬਣਾਈ ਆ ਉਹਨੇ।
ਓਏ ਮੇਰੀ ਗੱਲ ਸੁਣ।
ਉਹ ਵੀ ਨਹੀਂ ਮੰਨਦਾ। ਹੈਂ? ਬਾਈ ਕੋਈ ਨਹੀਂ ਮੰਨਦਾ।
ਇਹ ਨਹੀਂ ਫਾਇਦਾ ਕਿਆ ਪੁਲਿਸ ਦਾ?
ਇੱਕ ਮੋਟਰਸਾਈਕਲ ਵਾਲਾ ਮਿਲਿਆ।
ਹਾਂ।
ਉਹ ਝੱਲੀਆਂ ਦਾ ਤਾਂ ਸਾਡੇ ਕੋਲ ਆ ਕੇ ਤੇਲ ਮੁੱਕ ਗਿਆ, ਕਹਿੰਦਾ ਬਾਈ ਵੀ ਤੁਹਾਡੇ ਨਾਲ ਦਾ ਹੋ ਗਿਆ।
ਉਹ ਵੀ ਲੜੋ ਗਏ। ਅਸੀਂ ਇਕੱਲੇ, ਉਹ ਧੱਕਾ ਲਾਵੇ।
ਮੈਂ ਤੇਰੀ
ਨਾ, ਨਾ, ਗੰਨੇ ਦੇ ਜੱਟਾਂ ਨੂੰ ਸਹੂਲਤ ਚਾਹੀਦੀ ਭਾਈ, ਇਹਨੂੰ ਪਤਾ ਨਹੀਂ ਕੱਲ੍ਹ ਹਨੇਰਾ ਹੋ ਜਾਣਾ।
ਓ ਯਾਰ, ਆਹ ਭਗਵੰਤ ਮਾਨ ਨੇ ਪੁਲਿਸ ਨੇ ਵੀ ਰੋਡ ਵਾਲੀ ਯਾਰ।
ਹਾਂ।
ਕੋਈ ਰੋਡ 'ਤੇ ਇਸ਼ੂ ਆਉਂਦਾ ਕੋਈ।
ਕੋਈ ਤੰਗ।
ਹਾਂ, ਸਾਨੂੰ ਇਸ਼ੂ, ਸਾਨੂੰ ਕਾ ਹਟਕਾਉਣਾ ਯਾਰ।
ਮੋਰਿੰਡੇ ਵਾਲਾ ਰੋਡ ਚੱਲਦਾ ਸਾਰੀ ਰਾਤ, ਆਪਣੇ ਵਾਲਾ ਨਹੀਂ। ਆਪਣੇ ਵਾਲਾ ਸਾਨੂੰ ਮਿਲੀ ਨਹੀਂ ਕੋਈ ਜੀ ਗੱਚਾ।
ਇਹਨਾਂ ਨੇ ਫੋਨ ਨਹੀਂ ਕਰਿਆ ਹੋਣਾ, ਉਹਦਾ ਫੋਨ ਨੰਬਰ ਅਲੱਗ ਆ।
ਸਾਡੇ ਵਾਲੇ ਰੋਡ ਪਤਾ ਕੋਈ ਮੋਬਾਈਲ ਖੋਹਣੇ ਵਾਲੇ ਮਿਲੂਗਾ।
ਹਾਂ, ਹੋਰ ਨਹੀਂ ਕੋਈ ਮਿਲਦਾ।
ਇੱਕ ਦਾ ਟੈਂਪੂ ਵਾਲਾ ਆਇਆ, ਉਹਨੇ ਗੋਲੀ ਕਰ ਲਿਆ ਦੇਖ ਕੇ।
ਮੈਂ ਦੇਖਣੇ ਦੋ ਬੰਦੇ ਆ ਕੌੜੇ ਕੌੜੇ।
ਅਸੀਂ 12, 12:30 ਆ ਗਏ ਤੇ ਲਾਈਟਾਂ ਤੇ। ਮੈਂ ਕਹਿੰਦਾ 2 ਵਜੇ, 2 ਘੰਟੇ ਚ ਅਸੀਂ ਆ ਗਏ।
2 ਵਜੇ ਘਰ ਪਹੁੰਚੇ।
10 ਕਿਲੋਮੀਟਰ ਤੁਰ ਕੇ 2 ਘੰਟੇ ਚ। ਕੋਈ ਦੂਰ ਨਹੀਂ।
ਆ ਜਾਂਦਾ 6 ਕਿਲੋਮੀਟਰ।
ਰਾਤ ਬਹੁਤਾ ਦੂਰ।
6 ਕਿਲੋਮੀਟਰ ਬੰਦਾ ਆਰਾਮ ਨਾਲ 2 ਘੰਟੇ ਕੱਢਦਾ।
ਕਿੱਥੇ ਤੁਰੇ ਤੁਸੀਂ?
ਇੱਕ ਲਾਈਟਾਂ ਘੱਟ ਅੱਗੇ।
ਉਹ ਲਾਈਟਾਂ ਤੁਰ ਪਏ।
ਹਾਂ।
ਇਹਦਾ?
ਆਓ। ਸਰਜੀਤ ਵਾਲੇ ਲਾਈਟਾਂ।
ਲੱਤ ਕਰਕੇ ਖਰਾਬ ਕਰਕੇ।
ਸਰਜੀਤ ਵਾਲੇ ਲਾਈਟਾਂ ਤੇ ਇੱਕ ਬੁੱਢੇ
ਤੇ ਰਾਤ ਨੂੰ ਬਾਈ ਖੜਾਉਂਦਾ ਵੀ ਨਹੀਂ।
ਡੇਢ ਜਾ ਚੱਲਦਾ ਗਾ ਇਹ।
ਆਈ ਗਏ ਸੀ ਨਜ਼ਾਰੇ ਨਾਲ।
ਲੈਂਦਾ।
ਉਹ ਇੱਕ ਅਸੀਂ ਤਿੰਨ ਹੋ ਗਏ, ਫਿਰ ਤੁਰ ਲਏ ਵੀ ਹੁਣ।
ਫਿਰ ਤਿੰਨ ਹੋ ਗਏ, ਉਹਨੂੰ ਹਾਸੀ ਆਈ ਕਿ ਮੋਟਰਸਾਈਕਲ ਧੱਕਾ ਲਾਇਆ ਕਰੇ, ਸਾਨੂੰ ਹਾਸੀ ਆਈ ਕਿ ਸਾਨੂੰ ਪਤਾ ਹੀ ਲੱਗਿਆ ਕਦ ਆ ਗਏ ਸੀ ਉਰੇ।
ਨਾ।
ਉਹਦਾ ਤੇਲ ਮੁੱਕ ਗਿਆ ਤਾ। ਉਹ ਮੂਹਰੇ ਮੂਹਰੇ ਸਾਹੋ ਸਾਹੀ, ਅਸੀਂ ਪਿੱਛੇ ਪਿੱਛੇ ਉਹਦੇ। ਰਾਤ ਦਾ ਸੀਨ ਇਹ ਹੋਇਆ। ਬਸ 2 ਵਜੇ ਘਰ ਆ
ਅਸੀਂ ਵੀ ਤਾਂ ਆ ਗਏ, ਸਾਡਾ ਟਰਾਲਾ ਟਿਕਾਣੇ ਲੱਗ ਗਿਆ ਫਿਰ।
ਨਾ, ਨਾ, ਠੀਕ।
ਉੱਥੇ ਕਿਆ ਕਰ, ਉੱਥੇ ਕਿਹੜੇ ਸੌਣ ਦਿੰਦੇ ਯਾਰ, ਕਦੇ ਟਰਾਲਾ ਖੜਕਾਤਾ, ਕਦੇ ਕੁਛ ਕਰਤਾ। ਘਰ ਆਏ।
ਫਿਰ ਜਾਣੀ ਕਿ ਮੰਨ ਕੇ ਚੱਲ ਪੰਮੇ 30 ਟਰੇਲੀਆਂ ਹੋਰ ਪੈ
ਗਈਆਂ। ਨਾ ਵੀ ਤੁਹਾਡੇ ਟਰੈਕਟਰ 15। ਸਾਈਡ ਪਰ ਲਾਇਆ?
ਹਾਂ, ਐਨ। ਬਸ ਜਾ ਕੇ ਸਟਾਰਟ ਕਰਨੇ, ਕੰਡੇ 'ਤੇ ਚੜਾਉਣੇ।
ਉਹ ਜਦ ਨੂੰ ਟਰੈਲੀ ਪੈ ਗਈ ਯਾਰ, ਤੁਸੀਂ ਕਹੇ 15 ਹੋਰ ਪੈ ਗਈਆਂ। 15। ਸਵੇਰੇ ਉਹ ਜਾ ਰਿਹਾ, 4 ਵਜੇ ਗਿਆ ਹੋਣਾ।
2 ਵਜੇ ਦੇ ਲੈ ਕੇ ਆ ਹੁਣ ਦਿਨ ਦੇ 2 ਵਜੇ ਤੇ ਲੈ ਕੇ 8 ਵਜੇ ਤੱਕ 80 ਟਰਾਲੀਆਂ, 90 ਪੈਂਦੀਆਂ ਰੋਜ਼। ਆਹ ਟਾਈਮ ਆ ਟਰਾਲੀ ਦਾ। ਜਾਂ ਤਾਂ 2 ਵਜੇ ਤੇ ਪਹਿਲਾਂ ਜਾਓ,
ਜਾਂ ਫਿਰ 4 ਵਜੇ ਜਾਓ।
ਜਾਂ 4 ਵਜੇ, ਉਹੀ 2 ਤੇ ਲੈ ਕੇ 8 ਵਜੇ ਤੱਕ ਵਿੱਚ ਵਿੱਚ ਜਾ ਮਾਰੀ ਚਲੇ ਜਾਓ, ਉਹਦੇ ਬਾਅਦ ਨਾ ਜਾਓ। ਉਹਦੇ ਬਾਅਦ ਹਾਂ, ਫਿਰ ਪੈਲੀਆਂ, ਫਿਰ ਪੈਲੀਆਂ, ਸਾਰੀ ਜਿੰਨੀ ਪੈਲੀ।
ਫਿਰ ਪੈਲੀਆਂ।
ਕੱਲ੍ਹ ਸਵੇਰੇ ਬਾਈ ਆਇਆ ਵਾ ਆਨੰਦ ਬਕਲੌੜ ਦਾ, ਕਹਿੰਦਾ ਮੈਂ ਆਇਆ ਸਵੇਰੇ 8 ਵਜੇ, ਮੇਰੇ ਮੂਹਰੇ ਨੌ ਟਰਾਲੀਆਂ ਦੀਆਂ। ਉਹ ਕੱਲ੍ਹ ਸ਼ਾਮ ਨੂੰ 4 ਵਜੇ ਵਿਹਲਾ ਹੋ ਗਿਆ। ਕੱਲ੍ਹ ਸਵੇਰੇ ਆਇਆ, 4 ਵਜੇ ਲੰਘ ਗਿਆ।
ਪੰਮਾ ਵੀ ਇਹੀ ਮਾਰ ਪੇ ਗਿਆ ਤਾ।
ਕੱਲ੍ਹ ਟਰਾਲੀਆਂ ਨਹੀਂ
ਪੰਮਾ ਲੇਟ ਹੋ ਗਿਆ।
ਹਾਂ।
ਪੰਮਾ ਅੱਜ ਆਹੀ ਮਾਰ ਪੇ ਗਿਆ ਤਾ, ਕਿਉਂਕਿ ਕੱਲ੍ਹ ਟਰਾਲੀ ਬਹੁਤ ਪੈ ਲਈ।
ਕੱਲ੍ਹ ਪੈ ਲਈ, ਟਾਈਮ ਟਾਈਮ ਦੀ ਗੱਲ
ਹੁਣ ਪੰਮਾ ਕਹਿੰਦਾ ਮੈਨੂੰ ਲੈ ਜਿਓ ਸ਼ਾਮ ਨੂੰ ਨਾਲ ਜਾਣ ਲੱਗੇ।
ਘਰ ਨੂੰ?
ਨਾ ਨਾ, ਉਰੇ ਆ ਗਿਆ ਉਹ ਤਾਂ ਛੱਡ ਕੇ।
ਝੋਲਾ ਤਾਂ ਹੁਣ
ਕਿ ਵੀਰੇ ਅਸੀਂ ਵੀ ਤਾਂ ਤੇਰੇ ਨਾਲ ਦੇ ਆ।
ਉਹ ਕਹਿੰਦਾ ਕਿੰਨੇ ਚੱਲੂਗੇ ਕਹਿੰਦਾ।
ਨਾ ਹੁਣ ਆ ਤੂੰ ਲੱਦਿਆ ਸਮਾਨ ਆ?
ਇਹ ਤਾਂ ਮੈਂ ਅਸਲਾ ਲੈ ਕੇ ਆਇਆ।
ਸਦਾ ਆਇਆ ਇਹ।
ਮੈਂ ਸਬਜ਼ੀ ਲੈ ਕੇ ਆਇਆ। ਉਹ ਟੈਂਪੂ ਵਾਲਾ ਭੂਰੀ।
ਆਹੋ, ਉੱਥੇ ਸਬਜ਼ੀ ਵਾਲਾ ਵੀ ਨਹੀਂ ਜਾਂਦਾ ਕੋਈ।
ਭੂਰੀ ਦਾ ਫੋਨ ਆਇਆ ਤਾ।
ਜੇ ਚਲੇ ਗਿਆ ਸੜੇ ਰੇਹੜੀ ਗਾਇਬ ਕਰ ਦੇਣੇ ਇਹਨਾਂ ਨੇ, ਉਹ ਵੀ ਸੱਚਾ ਹੈ। ਸਬਜ਼ੀ ਵਾਲੇ ਦੀ ਗੱਲ ਪਾ ਕੇ ਗੱਲਾਂ 'ਚ ਇੱਕ ਥੈਲਾ ਗੋਲ ਕਰ ਦੇਣਾ।
ਚੱਲ ਫਿਰ।
ਹੈ ਬਾਈ।
ਲੱਦ ਭੂਰੀ ਨੂੰ।
ਟੋਕਾ ਟੁੱਕਣੇ ਵਾਲੇ, ਮੈਂ ਕਹਿੰਦਾ ਸਰਨੇ ਚਾਚੇ ਦੇ ਬੂਟੇ ਪੱਟ ਹੋ ਗਏ।
ਨਾ ਤਾਂ ਪੱਟਦੇ ਨੇ ਖੜੇ ਆ।
ਪਾਈਪਲਾਈਨ ਚੈੱਕ ਹੋ ਜੂਗੀ ਹੁਣ ਦੋਏ ਵੀ ਕਿਹੜੀ ਪਾਸ ਆ।
ਕਿਹੜੀ ਦੱਸ?
ਹੁਣ ਤਾਂ ਜਦੋਂ ਚਲਾਉਣੀ ਤਾਂ ਪਤਾ ਲੱਗੂ ਵੀ ਕਿਹੜੀ ਪਾਸ ਆ।
ਕਿਹੜੀ ਪੁੱਟਦੀ
ਵਜਨ।
ਸੱਜੀ ਕਿ ਖੱਬੀ?
ਵਜਨ ਚੱਲਦਾ ਏ।
ਉਧਰ ਦਾ ਹੀ ਚੱਲਦਾ ਕੰਮ। ਕੁਛ ਗੰਨੇ ਦੇ ਟਰਾਲੇ ਆ, ਕੁਛ ਇਹ ਆ।
ਇਹਦੇ ਮਾ ਵੀ ਖਾਸਾ ਵਜਨ ਹੁੰਦਾ ਹੋਣਾ ਜੱਗੇ।
ਬੂਟੇ ਮਾ।
ਕਿਹੜੇ ਅਹਿਮ ਆ?
200 ਕੁਇੰਟਲ।
ਟੋਕੇ 'ਚ ਆ ਟੋਕਾ ਸਾਲਾ 140।
ਨਹੀਂ, ਦੂਆ ਜਿਹੜੀ ਕੱਲ੍ਹ ਰਾਤ ਗੱਡੀ ਗਈ ਆ, 200 ਕੁਇੰਟਲ ਹੋਣਾ ਉਹਦੇ ਮਾ। ਐ ਲੀਹ ਆਉਂਦੀ ਸੀ ਪਾੜ ਦੀ ਉਹ, ਜਿਹੜੀ ਕੈਂਟਰ ਦੀ।
ਹਾਂ, ਬੂਟਾ
200 ਕੁਇੰਟਲ ਦਾ ਉਹਦੇ ਮਾ ਰਾਤ।
150 ਦਾ ਟਰੈਕਟਰ ਵਾਲੇ ਪਾ ਲਏ।
150 ਟਰੈਕਟਰ ਪਾਉਂਦਾ, 200 ਦਾ ਆਉਣਾ।
ਫਰਕ ਹੈ।
ਬਾਈ, ਸਹੀ ਗੱਲ ਆ, ਫਰਕ ਤਾਂ ਹੈਗਾ।
ਅਸੀਂ ਲੱਗੇ ਵੀਡੀਓ ਬਣਾਉਣ। ਆਪਣਾ 585 22 ਮਾਡਲ ਵਿਕਾਊ ਆ ਜੀ।
ਥੋੜਾ?
ਹਾਂ।
ਠੀਕ ਹੈ, ਠੀਕ ਹੈ, ਬਣਾ ਕੇ ਪਾ ਦਿਓ।
ਬਾਕੀ ਫਿਰ ਦੱਸੂਗਾ ਵੀਰੇ ਨੂੰ ਮੈਂ।
ਹੈਗਾ
ਹਾਂ ਹਾਂ।
ਮਹਿੰਦਰਾ।
575 ਪਾਵਰ ਪਲੱਸ 22 ਮਾਡਲ।
ਅੱਛਾ, ਤੇਰੇ ਵਾਲਾ?
ਹਾਂ, ਉਹ ਆਪਾਂ ਵੇਚਣਾ।
ਵੀਰੇ, ਆਰਸੀ ਚੈੱਕ ਕਰਾ, ਖਬਰੇ ਕੀ ਹੋਵੇ।
ਨਹੀਂ, 22 ਆ। ਤੇ ਭਲਾ ਅੱਜ ਧੋ ਧੂ ਕੇ ਫਿਰ ਪਾਉਂਦੇ ਆ ਵੀਡੀਓ।
ਫੋਟੋ ਭੇਜ ਦੀਂ, ਪਾ
ਹਾਂ, ਨੰਬਰ ਆਪਾਂ ਦੇ ਦੂੰਗੇ ਵਿੱਚ ਆਪਣਾ।
ਵੀਡੀਓ ਉਹ ਦਿਖਾ ਦੂੰਗਾ ਟਰੈਕਟਰ ਕੋਈ ਨਾ।
ਹਾਂ, ਟਰੈਕਟਰ ਦਿਖਾਉਂਗੇ ਫਿਰ।
ਦਿਖਾ ਦਾਂਗੇ ਕੋਈ ਨਾ।
ਹੁਣ ਲਾਉਂਗਾ ਬੋਕ ਦੇ ਸਿੰਗਾਂ ਨੂੰ ਹੱਥ।
ਨਹੀਂ, ਨਹੀਂ, ਨਹੀਂ।
ਆ ਕਹਿੰਦਾ ਨਹੀਂ, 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 ਲਾਉਂਗਾ।
36 30 ਲੈ ਕੇ ਆਊਂਗਾ।
ਹਲੇ ਨਹੀਂ, ਹਲੇ ਨਹੀਂ।
36 30 ਲੈ ਕੇ ਆਊਂਗਾ।
ਹਲੇ ਨਹੀਂ, ਹਲੇ।
ਨੀਲਾ, ਨੀਲਾ ਆਊਗਾ ਮੈਂ ਕਹਿੰਦਾ।
ਦਾਤਾ ਹੀ ਲਾਊਗਾ ਬੋਕ ਦੇ
ਨੀਲਾ ਘੋੜਾ।
ਅੱਜ ਵੀਰ।
ਨਾ, ਹਸਵੀਰ ਕਿੱਥੇ ਆ ਗਿਆ ਹੁਣ?
ਐਮਐਲਏ।
ਇਹਦਾ ਕੋਈ
ਸਹਿਜੋਤ ਲੱਗਦਾ।
ਬਿੱਟ ਬੁੱਟ ਵਾਲਾ ਜਾਂਦਾ।
ਵੀ ਨਹੀਂ ਹੈਗਾ। ਇਹ ਬੰਦੇ
ਆਇਆ ਮਿਲਦੇ ਹੀ ਹੈ।
ਉਹ ਮੈਂ ਕਹਿੰਦਾ ਉਹ ਤਾਂ ਨਹੀਂ ਹੈਗੇ, ਨਹੀਂ, ਹੋਰ ਹੀ ਰੇਟਰ ਆ ਬਾਈ।
ਲੈ ਵੀ ਇੱਧਰ ਚੱਲ 240। ਇਹ ਕਣਕ ਸਪਰੇ, ਇੱਧਰ ਆਰਗੈਨਿਕ ਵੀ ਹੈਗੀ, ਤੁਹਾਨੂੰ ਆਰਗੈਨਿਕ ਦਿਖਾਉਣੇ ਆ ਬਾਅਦ ਚ। ਉੱਪਰ ਕੋਈ ਸਪਰੇ ਨਹੀਂ ਕਰੀ ਆਪਾਂ ਨੇ, ਇਹ ਕਰੀ ਆ 24D plus. ਪਤਾ ਨਹੀਂ ਕੀ ਕਰਿਆ ਹੋਈ ਨਾ, ਆਏ ਤੇ ਪੁੱਛਦਾ ਵੀ ਹੋਰ ਕਿਆ ਪਾਇਆ ਭਾਈ ਤੇ।
ਕਿਆ ਕਿਆ ਕਰਿਆ ਭਾਈ ਚ?
ਹੈਂ?
ਕਿਆ ਕਿਆ ਕਰਿਆ? 24D plus ਕੱਲੀ ਉਹੀ? ਕੱਲੀ 24D।
ਕੱਲੀ ਉਹ ਪਾਈ।
ਮਾਰ ਦੂ?
ਹਾਂ, ਆਹੀ ਆ, ਚੌੜੇ ਪੱਤੇ ਵਾਲਾ ਹੀ ਆ ਬਸ, ਹੋਰ ਤਾਂ ਕੋਈ ਉਹ ਨਹੀਂ। ਚੌੜੇ ਪੱਤੇ ਵਾਲਾ ਇਹ। ਉੱਥੇ ਵੀ ਆਪਣੇ ਚੌੜੇ ਪੱਤੇ ਵਾਲਾ ਇਹ। ਗੰਨੇ ਮਾ ਵੀ ਚੌੜੇ ਪੱਤੇ ਵਾਲਾ ਹੀ ਹੈ। ਗੰਨੇ 'ਚ।
ਹਾਂ।
ਜਿਹੜਾ ਗੰਨੇ ਵਾਲਾ ਉੱਥੇ ਆਪਣਾ ਗੰਨਾ ਵੱਢਿਆ ਉੱਥੇ, ਉਹ ਚੌੜੇ ਪੱਤੇ ਵਾਲਾ ਹੀ ਹੈ। ਉਹਦਾ ਹੁਣ ਦੇਖਦੇ ਕਿਆ ਬਣਦਾ। ਉਹਨੂੰ ਵੀ ਚੱਲਿਆ ਵਾ ਕਰਨ।
ਕਿੱਥੇ?
ਝੱਲੀਆਂ। ਮੈਂ ਕਰਿਆ, ਮੈਂ ਹੁਣ ਲਿਬੜਿਆ ਪਤਾ ਹੈਗਾ ਹੀ ਆ।
ਕਣਕ 'ਚ?
ਨਹੀਂ, ਯਾਰ ਨਹੀਂ ਹੋਣਾ ਹਲੇ। 12 ਵੱਜ ਗਏ, 12:30 ਹੋ ਗਏ।
ਮੁੰਡੇ ਲੈ ਕੇ ਆਉਣਾ।
ਗੁਰਿੰਦਰ ਨੂੰ ਲੈ ਕੇ ਆਉਂਗਾ ਪਹਿਲਾਂ, ਫੇਰ ਲੈ ਜਾਊਂਗਾ ਉੱਥੇ ਕਰਨ।
ਜਵੀ ਦਾ ਕਿਆ ਬਣਿਆ ਫਿਰ?
ਜਵੀ ਕੱਲ੍ਹ ਨੂੰ ਆਉਣਾ ਲੇਬਰ ਨਾਲ ਵੱਢਣ। ਲਗਾਤਾਰ ਹੀ ਕਹਿੰਦਾ, ਲਗਾਤਾਰ ਹੀ ਵੱਢ ਦਿੰਦਾ ਹੁਣ। ਠੀਕ ਆ।
ਸਾਰੀ ਚੁਕਾ।
ਸਾਰੀ ਚੱਕ ਦੇਣੀ, ਉਹ ਤਾਂ ਹੀ ਯਾਰ ਗੰਨਾ ਲੱਗੂਗਾ।
ਤਾਂ ਹੀ ਗੰਨਾ ਲੱਗੂਗਾ।
ਪਾਉਣਾ। ਹੈਂ?
ਉੱਥੇ ਗੰਨਾ ਤੁਸੀਂ ਲਾਉਣਾ ਕਿਹੜਾ ਫਿਰ?
ਉੱਥੇ ਦੇਖਦੇ ਆ, 18 ਲਾਉਂਗੇ।
ਨਾ, ਬੈੱਡਾਂ ਪਰ?
ਨਾ, ਦੂਆ ਹੀ, ਆਪਣਾ ਦੂਆ ਹੀ।
ਸਾਈਡ ਵਾਲੇ।
ਸਾਈਡ ਵਾਲਾ ਹੀ।
ਬੈੱਡ ਸਿਸਟਮ ਨਹੀਂ ਕਰਨਾ?
ਬੈੱਡ ਸਿਸਟਮ ਨਹੀਂ ਕਰਨਾ ਆਪਾਂ ਨੇ। ਆਪਾਂ ਲਾਉਣਾ ਸਾਈਡਾਂ ਵਾਲਾ ਹੀ। ਬੈੱਡ ਸਿਸਟਮ ਦਾ ਤਾਂ ਫਾਇਦਾ ਜੇ ਆਪਣੇ ਆਲੂ ਲਾਉਣੇ ਆ ਵਿੱਚ।
ਆਲੂ?
ਨਾ, ਅਸਲ ਦੇ ਗੱਠੇ ਪੰਮੇ ਨਾਲ ਲਾਏ ਲਏ।
ਲਾਉਂਗਾ ਆਲੂ।
ਲੱਗ ਜਾਣਾ ਪਤਾ ਵੀ ਕਿੰਨੇ ਪ੍ਰੋਫਿਟ ਵਾ।
ਨਹੀਂ, ਗੱਠੇ ਵਾਲਾ ਕੰਮ ਤਾਂ ਠੀਕ ਆ। ਮੈਨੂੰ ਲੱਗਦਾ ਵੀ ਠੀਕ ਆ ਗੱਠੇ ਵਾਲਾ ਕੰਮ।
ਰੇਟ ਬਥੇਰਾ ਹੁੰਦਾ ਯਾਰ। ਇਹ ਸਾਲੀ ਪੱਥਰ ਕੇ ਆਲੂ ਮੰਗਣੇ ਜੇ ਲੋਟ ਆ ਗਏ।
ਆਲੂ ਚੀਜ਼ ਹੋਰ ਆ।
ਬਾਕੀ ਬੀਜ ਪਰ ਹੈ।
ਆਲੂਆਂ ਦਾ ਫਰਕ ਆ ਇਹ 'ਚ। ਆਲੂ ਸਾਲੇ ਸਟੋਰ ਕਰਨੇ ਔਖੇ ਆਲੂ। ਇਹਨਾਂ ਨੂੰ ਕੋਈ ਫਰਕ ਨਹੀਂ ਹੈਗਾ, ਗੱਟੇ ਸਟੋਰ ਹੋ ਜਾਂਦੇ। ਆਹ ਨਾ ਵਧੀਆ, ਮੈਂ ਕਹਿੰਦਾ ਦੂਆ ਤੇਰਾ ਲਸਣ।
ਲਸਣ ਵੀ ਯਾਰ ਰੇਟ ਪਰ ਹੈ, ਤੈਨੂੰ ਮੈਂ ਦੱਸ ਦਿੱਤਾ ਹੈਗਾ।
ਯਾਰ, ਲਸਣ ਤਾਂ ਤੇਰਾ ਘਰ ਰੱਖ ਹੋ ਜਾਣਾ।
ਲਸਣ ਰੱਖ ਹੋ ਜਾਣਾ, ਇੱਕ ਸਾਲ ਹੀ ਕੱਢਦਾ, ਉਹਦੇ ਬਾਅਦ ਥੋਥਾ ਹੋ ਜਾਂਦਾ ਇਹ।
ਓ ਯਾਰ, ਜੇ ਸਾਲ ਦੇ ਵਿੱਚ ਰੇਟ ਨਹੀਂ ਵਧੂਗਾ ਤੇਰਾ?
ਕਿਆ ਪਤਾ ਇਹਦਾ?
ਜਾਂ ਰੇਟ ਵਧੇ ਜਾਂ ਘਟਦੇ ਆਪਣਾ।
ਐਸੋ ਰੇਟ ਬਥੇਰਾ ਹੈਗਾ।
ਫੇਰ?
ਇੱਕ ਸਾਲ ਪੁੱਛੇ ਨਹੀਂ ਕਿਸੇ, ਢੇਰਾਂ 'ਤੇ ਸੁੱਟਿਆ। ਇਹਦਾ ਸਾਲਾ ਜੇ ਜ਼ਿਆਦਾ ਚੀਜ਼ ਲੱਗ ਗਈ, ਫਿਰ ਉਹ ਮੰਦਾ ਪੈ ਜਾਂਦਾ, ਜੇ ਘੱਟ ਆ ਤਾਂ ਤੇਜ਼ੀ ਹੈ।
ਉਹ ਹਿਸਾਬ ਨਾਲ ਲਾਵੇ ਨਾ ਹੁਣ।
ਉਹੀ ਗੱਲ ਆ, ਹੁਣ ਤੈਨੂੰ ਪਤਾ ਖੜਦਾ ਫਿਰ।
ਉਹ ਆਪਣੇ ਇੱਧਰ ਯਾਰ ਪਿਆਜ਼ ਦੀ ਖੇਤੀ ਕਿੱਥੇ ਹੈ ਨਹੀਂ?
ਆਪਣੇ ਤਾਂ ਹੈ ਨਹੀਂ।
ਆਪਣੇ ਤਾਂ ਆਪਣੇ ਵਾਸਤੇ ਬੀਜਦੇ ਆ ਪਿਆਜ਼ ਯਾਰ, ਲਸਣ।
ਆਹੋ।
ਜੇ ਗੰਨੇ ਮੈਂ ਲਾਵੇ, ਮੈਂ ਕਹਿੰਦਾ ਬੈੱਡ।
ਹੁਣ ਆਪਣੇ ਪਿੰਡ ਮੈਂ ਨਹੀਂ ਕਹਿੰਦਾ ਪਿਆਜ਼ ਹੋਊਗਾ, ਇੱਕ ਇਹਦਾ ਹੀ ਪਿਆਜ਼ ਆ, ਪੰਮੇ ਯਾਰ ਨੇ ਹੀ ਲਾਇਆ।
ਬਾਕੀ ਆਪਣੇ ਜੋਗਾ ਲਾਇਆ ਸਭ ਨੇ, ਮਾੜਾ ਮੋਟਾ।
ਹਾਂ, ਖਾਣੇ ਜੋਗਾ। ਚੱਲ ਮਾੜਾ ਮੋਟਾ ਆਪਣੇ ਜੋਗਾ ਹੈ, ਉਹ ਵੀ ਕਿੰਨਾ ਕੁ ਚਿਰ ਚੱਲਦਾ ਹੈ।
ਆਹੋ।
ਠੀਕ ਨਹੀਂ ਗੱਲ? ਲੋਟ ਆਈ ਦਾ ਬਾਕੀ ਸਾਰਾ ਕੰਮ। ਆਲੂ ਵੀ ਕੋਈ ਮਾੜੀ ਚੀਜ਼ ਨਹੀਂ, ਆਲੂ ਦਾ ਜੇ ਲੋਟ ਆ ਜਾਵੇ ਨਾ,
ਆਲੂ ਚੀਜ਼, ਆਲੂ ਕੰਮ ਹੋਰ ਆ।
ਆਲੂ ਦਾ ਸਾਲਾ ਪੈਣੀ ਦਾਲ ਵੀ ਨਹੀਂ ਸਵਾਦ ਲੱਗਦੀ ਜਿੰਨਾ ਆਲੂ ਸਵਾਦ ਲੱਗਦਾ। ਸਬਜ਼ੀ ਸਾਲੀ ਦੀ ਰੋਜ਼ ਬਣਾਈ ਜਾ ਚਾਹੇ। ਹੋ।
ਆਲੂ ਦੀ ਫਸਲ ਕੋਈ ਹੋਰ ਆਈਟਮ ਆ ਇਹ। ਹਾਂ। ਇਹਨਾਂ ਦਾ ਫਰਕ ਆ ਇਹਦਾ ਆਲੂ ਨਾਲ।
ਘੀਆ 'ਚ ਆਲੂ ਪੈਣੇ, ਗੋਭੀ 'ਚ ਆਲੂ ਪੈਣੇ।
ਦਾਲ 'ਚ।
ਆਲੂ ਪੈਣੇ।
ਮਾਹਾਂ ਦੀ ਦਾਲ 'ਚ।
ਮਾਹਾਂ ਦੀ ਦਾਲ 'ਚ ਨਹੀਂ ਪੈਣੇ ਕਿ।
<laughs> ਮੂੰਗੀ ਮਸਰੀ ਦਾਲ 'ਚ ਪਾ ਲਾ ਓਏ।
ਇੱਥੇ ਨਹੀਂ ਆਲੂ ਪੈਣੇ।
ਨਾ, ਮਾਹਾਂ ਦੀ ਦਾਲ 'ਚ ਪਾ ਲਾ, ਉੱਥੇ ਇਹ ਕਿਹੜਾ ਰੋਕਦੇ ਆ ਵੀ ਸਾਨੂੰ ਨਾ ਪਾਓ।
ਹਾਂ, ਚਿਪਸ ਦੇ ਪੈਕਟਾਂ ਮਾ ਆਲੂ ਆਉਣਾ। ਹਾਂ। ਹਾਂ। ਠੀਕ ਨਹੀਂ?
ਚੌਲ ਬਣਾਉਣੇ ਤਾਂ ਆਲੂ।
ਤਾਂ ਆਲੂ, ਕਚੌਰੀਆਂ ਬਣਾਉਣੀਆਂ ਤਾਂ ਆਲੂ।
ਪਰੌਂਠੇ ਤਾਂ ਆਲੂ।
ਗੁਲਗੁਲੇ ਮਾ ਨਹੀਂ ਪੈਂਦੇ।
ਪਰੌਂਠੇ ਤਾਂ ਆਲੂ। ਪਰੌਂਠੇ 'ਚ ਵੀ ਆਲੂ।
ਪਰੌਂਠੇ 'ਚ ਵੀ ਆਲੂ। ਆਲੂ, ਆਲੂ ਤਾਂ ਬਹੁਤ ਜਗ੍ਹਾ ਪੈਂਦਾ ਆਲੂ।
ਮੇਰੀ ਸਲਾਹ ਗਾਹਾਂ ਨੂੰ ਬਈ।
ਕਿੱਲਾ ਖੰਡ?
ਗੰਨਾ, ਕਿੱਲਾ ਗੰਨੇ ਦਾ, ਵਿੱਚ ਲਸਣ।
ਲਾ ਦੇ।
ਬੈੱਡ ਥੋੜਾ ਰੱਖਣਾ ਚੌੜਾ।
ਜੇ ਜਗਦੀਪ ਨੇ ਲਾਇਆ ਸੀਗਾ, ਮੈਂ ਥੋੜਾ ਛੋਟਾ, ਉਹਦੇ ਨਾਲ ਮਤਲਬ
ਲਸਣ ਵੀ ਹੁੰਦਾ ਆਲੂਆਂ 'ਚ।
ਫੁੱਟ ਖੰਡ ਚੌੜਾ ਕਰਨਾ।
ਲਸਣ ਹੁੰਦਾ ਆਲੂਆਂ 'ਚ।
ਆਲੂਆਂ 'ਚ, ਗੰਨੇ 'ਚ।
ਉਹ ਵੀ ਗੰਨੇ, ਹਾਂ ਸੱਚੋ ਗੰਨੇ 'ਚ, ਹਾਂ ਗੰਨੇ 'ਚ ਕਹਿ ਹੋ ਗਿਆ, ਆਲੂਆਂ 'ਚ, ਗੰਨੇ 'ਚ ਲਸਣ ਹੁੰਦਾ।
ਹਾਂ, ਹਾਂ, ਜਦ ਇਹ ਹੁਣ ਜਿਹੜਾ ਇਹਨੇ ਲਾਇਆ ਗੰਨਾ, ਜਗਦੀਪ ਨੇ ਗੰਨਾ ਲਾਇਆ, ਹਾਂ।
ਪਿਆਜ਼ ਹੁੰਦਾ, ਲਸਣ।
ਅਗੇਤਾ ਲਾਇਆ ਪਹਿਲਾਂ ਇਹ।
ਹਾਂ।
ਜਾਂ ਇਹਦੇ ਨਾਲ ਹੀ ਲਾ ਲੈਣਾ ਉਹ।
ਹੋਰ ਕਿਆ?
ਉਹ ਲਸਣ ਦਾ ਟਾਈਮ ਹੁੰਦਾ ਉਹ ਟਾਈਮ।
ਉਹ ਟਾਈਮ ਹੁੰਦਾ।
ਨਾਲੇ ਲਾ ਦੇਣਾ। ਰੇਟ ਹੋਇਆ ਵੇਚ ਦੂੰਗਾ, ਨਹੀਂ ਕੋਠੇ 'ਚ ਬਾਹਲਾ ਵਿਹਲਾ ਪਿਆ। ਹੈਂ, ਮਾਰ ਕੇ ਪਲਟ ਸਾਰਾ ਦਾਣਾ ਭਰ ਦੇਣਾ।
ਤੇ ਰੇਟ ਨਾ ਦੇਖੀ ਜਾਈ ਵਧੂਗਾ।
ਅਜੇ ਰੇਟ ਵਧੂਗਾ ਜਾਂ ਕੱਢੂਗਾ ਨਹੀਂ, ਫਿਰ ਆਪੇ ਖਾਉਂਗੇ।
ਬਾਈ ਇੱਕ ਸਾਲ, ਸਿਆਲ ਰੇਟ ਵਧ ਗਿਆ, ਵਧ ਗਿਆ, ਦੂਏ ਸਾਲ
ਨਹੀਂ ਫਿਰ ਭੁੰਨ ਭੁੰਨ ਕੇ ਖਾਈ ਜਾਣਾ ਫਿਰ ਨਹੀਂ।
ਦੂਏ ਨੂੰ ਨਹੀਂ ਰਹਿੰਦਾ ਇਹ।
ਚੁੱਲ੍ਹੇ ਮੈਂ ਖਾਈ ਜਾਣਾ ਉੱਪਰ।
ਹੁਣ ਤਾਂ ਕੋਈ ਖਾਂਦਾ ਨਹੀਂ ਹੈਗਾ।
ਪਹਿਲਾਂ ਤਾਂ ਕਿਹਾ ਕਰਦੇ ਨਾ।
ਬਹੁਤ ਮੈਂ
ਪਹਿਲਾਂ ਸਾਰੀ ਬੋਥੀ ਕਿੱਧਰ ਹੀ ਵਿੱਚੇ।
ਭੁੰਨੂਗਾ ਗੈਸ ਵਾਲੇ ਜੇ ਚੁੱਲ੍ਹਾ ਬਲਦਾ ਸੀ, ਭੁੰਨੂਗਾ, ਸਿਲੰਡਰਾਂ ਵਾਲੀ ਉਹ ਕਰਿਆ ਪਿਆ। ਅੱਗੇ ਚੁੱਲ੍ਹਾ ਸਵੇਰੇ ਉੱਠਣਾ, ਉੱਠਦੀ ਸਾਰ ਚੁੱਲ੍ਹੇ ਕੋਲ ਨੱਠਦੇ ਤੇ ਚਾਹ ਪੀਣੇ ਨੂੰ।
ਹਾਂ।
ਹੈ ਕਿ ਨਹੀਂ? ਹੁਣ ਨੱਠੂਗਾ ਕਿੱਥੋਂ, ਤਾਂ ਰਜਾਈ ਮਾ ਚਾਹ ਜਾਂਦੀ ਹੈ।
ਸਹੀ ਗੱਲ
ਜਾਂ ਸੇਕ ਨਹੀਂ ਹੈਗਾ ਬਾਹਰ। ਉਹ ਨਹੀਂ ਚੁੱਲ੍ਹਾ ਬਲਦਾ ਹੁੰਦਾ ਤਾਂ ਅਗਲਾ।
ਚੁੱਲ੍ਹਾ ਹੁਣ ਮੈਂ ਬਣਾਇਆ ਸਪੈਸ਼ਲ। ਹੁਣ ਘਰਾਂ।
ਹਾਂ।
ਮਿਸਤਰੀ ਲੱਗੇ ਵੇ ਤੇ ਓਟੀਆ ਬਣਾਇਆ, ਚੁੱਲ੍ਹਾ ਬਣਾਇਆ। ਉਹ ਚੁੱਲ੍ਹਾ ਚੱਲਦਾ ਹੁਣ। ਸਪੈਸ਼ਲ ਅੱਜ ਸਾਗ ਬਣਾਇਆ ਚੁੱਲ੍ਹੇ ਪਰ।
ਨਾ, ਵਧੀਆ ਚੁੱਲ੍ਹਾ ਤਾਂ ਯਾਰ।
ਚੁੱਲ੍ਹਾ ਚਾਹੀਦਾ, ਇੱਕ ਭਾਂਡਾ ਦੂਆ ਚਾਹੀਦਾ ਆਪਣਾ ਮਿੱਟੀ ਵਾਲਾ ਭਾਂਡਾ। ਉਹ 'ਚ ਦੇਖੀ ਦਾਲ ਧਰ ਕੇ ਦੇਖੀ ਤੂੰ। ਸਵੇਰ ਤੇ ਦਾਲ ਧਰ ਦੇ, ਬੁੱਲ ਬੁੱਲ ਸ਼ਾਮ ਤੱਕ ਕਰਾ ਉਹਦੀ। ਹੌਲੀ ਹੌਲੀ, ਹਲਕੀ ਹਲਕੀ ਆਂਚ ਪਾ।
ਬਸ, ਬਸ।
ਫੇਰ ਖਾ ਉਹਨੂੰ। ਹੈਂ, ਫਿਰ ਸ਼ਾਮ ਨੂੰ ਮਾਰ ਤੜਕਾ। ਦੇਖੀ ਉਹ ਚੀਜ਼ ਬਣਦੀ।
ਲਾਲ।
ਹੈਂ?
ਲਾਲ ਹੋਊ ਕੜ੍ਹੀ ਵੀ।
ਉਹ ਚੀਜ਼ਾਂ ਅਸਲੀਆਂ, ਹੋਰ ਤਾਂ ਦਾਲ ਨੂੰ ਮਰਾ ਕੇ ਸੀਟੀਆਂ 'ਚ ਯਾਰ, ਦਾਲ ਦੀ ਏਦੀ ਫੇਰ ਦਿੰਦੇ।
ਘੰਟੇ ਮੈਂ ਬਣਾ ਕੇ ਰੱਖ ਦਿੰਦੇ ਆ।
ਦਾਲ ਮੈਂ ਜਾਨ ਰਹਿੰਦੀ ਫਿਰ ਕਿਤੇ? ਉਹਦਾ ਇੱਕ ਬਸ ਡੰਗ ਸਾਰਨ ਵਾਲਾ ਕੰਮ ਹੈ।
ਹੋਰ?
ਜਿਹੜੇ ਜਿੱਦਾਂ ਪਕਵਾਨ ਤਿਆਰ ਹੁੰਦੇ ਪਹਿਲਾਂ ਹੁੰਦੇ ਤੇ ਉਹੀ ਜਾਨ ਵਾਲੇ ਪਕਵਾਨ ਤੇ।
ਬਸ, ਬਸ।
ਰੋਟੀਆਂ, ਆਹ ਕਣਕ ਦੀ ਰੋਟੀ ਕੌਣ ਖਾਂਦਾ ਪਹਿਲਾਂ? ਬਾਜਰੇ ਦੀ ਉਹ।
ਬੇਲੜੇ ਦੀ।
ਬੇਲੜੇ ਦੀ ਰੋਟੀ। ਛੋਲੇ ਛੋਲੇ ਪਏ ਹੁੰਦੇ ਵਿੱਚ ਉਹਦੇ, ਬਾਜਰਾ, ਅਲਮ ਗਲਮ। ਐਡੀ ਮੋਟੀ ਰੋਟੀ ਬਣਦੀ ਤੀ। ਉਹ ਬਣਨੀ ਵੀ ਚੁੱਲ੍ਹੇ ਪਰ ਤੀ ਇਹ ਲਓ।
ਦੇਸੀ ਘੀ ਰੱਖ ਕੇ ਖਾਣੀ।
ਹਾਂ। ਉਹ ਅਸਲੀ ਚੀਜ਼ ਹੈ।
ਤਾਕਤ ਤੀ ਨਾ।
ਹਾਂ। ਨਾਲੇ ਹਾਜ਼ਮਾ ਖਰਾਬ ਨਹੀਂ ਕਰਦੀ, ਕਣਕ ਦੀ ਰੋਟੀ ਕਰਦੀ ਹਾਜ਼ਮਾ ਖਰਾਬ। ਜਾਂ ਆਪਾਂ ਰੋਜ਼ ਖਾਈ ਜਾਣੀ।
ਹੋਰ। ਉਹ ਜਾਨ ਤੀ।
ਉਹ ਮਾ ਜਾਨ ਤੀ। ਜਿਹੜਾ ਸਾਗ ਚੁੱਲ੍ਹੇ ਬਣਨਾ ਉਹੀ ਸਾਗ ਆ, ਜਿਹੜਾ ਸੀਟੀਆਂ ਮਰਾਤੀਆਂ ਤੇ ਨਾ, ਉਹ ਸਾਗ ਥੋੜੀ ਆ। ਉਹ ਤਾਂ ਗਾਲ ਤਾ, ਜਮਾਂ ਹੀ ਗਾਲ ਤਾ।
ਸਾਗ ਤਾਂ ਕੁੱਕਰ ਵੀ ਬਣ ਜਾਂਦਾ।
ਹਾਂ, ਉਹ ਤਾਂ ਉਹੀ ਕਹਿੰਦਾ, ਜਮਾਂ ਹੀ ਗਾਲ ਤਾ ਉਹ ਤਾਂ। ਉਹ ਸਾਗ ਥੋੜੀ, ਸਾਗ ਤਾਂ ਖੁੱਲਾ ਆ, ਪਾਣੀ ਪਾਇਆ ਹੋਵੇ, ਵਿੱਚ ਸਾਗ ਭਰਿਆ ਹੋਵੇ। ਹਾਂ, ਲੱਗਣ 4 ਘੰਟੇ ਬੁਲ ਬੁਲ ਹੋਵੇ। ਬਾਅਦ ਚ ਫਿਰ ਵਿੱਚ ਚੱਲੇ ਘੋਟਣਾ।
ਫੇਰ ਬਣਦਾ ਸਾਗ।
ਫੇਰ ਬਣਦਾ, ਪੈਰਾਂ ਦੇ ਵਿੱਚ ਲੈ ਕੇ ਪਤੀਲੇ ਨੂੰ ਦੇ ਘੋਟਣਾ, ਲੈ ਘੋਟਣਾ, ਫੇਰ ਬਣਦਾ ਸਾਗ, ਉਹਨੂੰ ਕਹਿੰਦੇ ਸਾਗ।
ਫੇਰ ਕਹਿੰਦੇ ਸਾਗ ਆ ਵੀ।
ਏਦਾਂ ਹੀ ਮਾਹਾਂ ਦੀ ਦਾਲ ਆ, ਮਾਹਾਂ ਦੀ ਦਾਲ ਕੋਈ ਸੀਟੀ ਵਾਲਾ ਕੰਮ ਥੋੜੀ ਮਾਹਾਂ ਦੀ ਦਾਲ ਦਾ। ਮਾਹਾਂ ਦੀ ਦਾਲ ਹਲਕੀ ਜਿਹੀ ਆਂਚ ਪਰ ਨਾ ਬਣੇ, ਤਾਂ ਸਾਰੇ ਤਾਤੀ ਚ ਆਉਣੇ ਆ।
ਚੱਕਰ, ਹੁਣ ਮੇਰੀ ਗੱਲ ਸੁਣ ਲੈ, ਹਲਵਾਈ ਅੱਗੇ ਵਿਆਹਾਂ ਬੂਹਾਂ ਨੂੰ ਨਾ 3 ਵਜੇ ਹਲਵਾਈ ਦਾਲ ਧਰ ਦਿੰਦੇ ਤੇ ਲੱਕੜੀ ਪਰ, ਲੱਕੜੀ ਪਰ ਧਰਦੇ ਤੇ ਯਾਰ।
ਹਾਂ, ਅੱਛਾ।
ਉਹ 9-10 ਵਜੇ ਤਿਆਰ ਹੁੰਦੀ ਲੱਕੜੀ ਵਾਲੀ।
ਅੱਛਾ।
ਹੁਣ ਤਾਂ ਥੱਲੇ ਸਿਲੰਡਰ ਬਲਦਾ ਏ, ਘੰਟੇ ਮੈਂ ਦਾਲ ਬਣਾ ਕੇ ਰੱਖ ਦਿੰਦੇ।
ਉਹ ਉਨੀ ਸਪੀਡ ਹੋ ਗਈ ਅੱਗ ਦੀ ਆ।
ਹੋਰ।
ਹੁਣ ਉਹਨੇ ਚੱਲਣਾ ਆਪਣੇ ਹਿਸਾਬ ਨਾਲ, ਮੰਨ ਲਾ ਜਿੱਦਾਂ ਪਾਥੀਆਂ ਲਾਈਆਂ, ਪਾਥੀ ਨੇ ਆਪਣੇ ਹਿਸਾਬ ਨਾਲ ਚੱਲਣਾ।
ਬਸ।
ਬੁੜਕ ਬੁੜਕ ਕੇ।
ਹੋਰ।
ਉਹ ਤਾਂ ਹੈ ਉਹ ਹੈ।
ਕਰਦੇ ਆ ਇਹ ਵੀ ਕੰਮ ਸ਼ੁਰੂ ਹੁਣ। ਪਤੀਲੇ ਮੈਂ ਇਹਨਾਂ ਦੇ ਲੈ ਕੇ ਆਉਣਾ ਉਰੇ ਆਪਣਾ। ਮਿੱਟੀ ਦੇ ਭਾਂਡੇ ਲਿਆਉਣੇ ਦੋ ਕੁ।
ਇਹਦੇ ਮਿਲ ਜਾਣੇ ਗੁੰਗਿਆਂ ਦੇ।
ਹਾਂ ਹਾਂ, ਬੜੇ ਹੀ ਲਿਆਉਣੇ ਦੋ ਕੁ। ਆਪਣਾ ਲਾ ਕੇ ਬਾਲ ਕੇ ਅੱਗ ਤਾਂ ਛੱਡ ਦੇ, ਸ਼ਾਮ ਤੱਕ ਬਣੀ ਜਾਊਗਾ। ਉਹ ਕੋਈ ਵੀ ਆਈਟਮ ਆ।
ਪਾਣੀ ਪੀਣਾ ਹੁਣ ਅਗਲਾ ਪਲਾਸਟਿਕ ਦੀ ਬੋਤਲਾਂ ਰੱਖਦਾ।
ਹਾਂ।
ਸਮਝਿਆ? ਬਿਮਾਰੀ ਦਾ ਘਰ।
ਮਿੱਟੀ ਦੇ ਭਾਂਡੇ ਚਾਹੀਦੇ ਉਹ ਵੀ।
ਉਹ ਮਿੱਟੀ ਦਾ ਘੜਾ ਹੁੰਦਾ ਤਾ ਅੱਗੇ।
ਹਾਂ, ਘੜੇ ਚ।
ਫੇਰ?
ਸਾਰੇ ਮਿਨਰਲ ਵਿੱਚ ਆਉਂਦੇ
ਕੈਮੀਕਲ ਆ ਉਹ, ਹੋਰ ਕਿਆ ਹੈ ਉਹ? ਕੈਮੀਕਲ ਹੈ ਪਲਾਸਟਿਕ।
ਕੈਮੀਕਲ ਹੈ, ਪਲਾਸਟਿਕ ਦਾ ਕੈਮੀਕਲ।
ਮਿੱਟੀ ਦਾ।
ਜੇ ਹੁਣ ਮੰਨ ਲਾ ਜਿਹੜੇ ਬੋਤਲਾਂ ਪਈਆਂ, ਅਰੇ ਕਿੰਨਾ ਟਾਈਮ ਹੋ ਗਿਆ ਫਰਿੱਜ 'ਚ ਪਈਆਂ ਨੂੰ, ਜਿਹੜੀਆਂ ਪਈਆਂ, ਤਾਂ ਕੁਛ ਨਾ ਕੁਛ ਪਰਸੈਂਟ ਤਾਂ ਆਏ ਹੀ ਵਿੱਚ ਇਹਦੇ।
ਬਿਮਾਰੀ ਹੋਰ ਆ ਗਈ ਸਟੀਲ। ਇੱਕ ਆ ਬਿਮਾਰੀ ਸਟੀਲ ਆ ਗਈ ਹੁਣ।
ਹਾਂ।
ਅੱਗੇ ਪਿੱਤਲ ਦਾ ਭਾਂਡਾ ਹੁੰਦਾ, ਕਾਂਸੀ ਦਾ ਹੁੰਦਾ ਤਾ।
ਹਾਂ।
ਤਾਂਬੇ ਦਾ ਹੁੰਦਾ ਤਾ।
ਤਾਂਬੇ ਦਾ।
ਹੁਣ ਆਹ ਸਟੀਲ ਆ, ਮੈਨੂੰ ਕਿਸੇ ਦੇ ਘਰਾਂ ਦਿਖਾ ਦੀਂ, ਜੇ ਪਿੱਤਲ ਦਾ ਭਾਂਡਾ ਹੋਇਆ ਵੀ, ਉਹ ਵੀ ਦੀਵਾਲੀ ਨੂੰ ਕੱਢ ਦੇਣਾ ਅਗਲੇ ਨੇ ਵੀ ਸਾਲਾ ਹੋਰ ਚਾਰ ਭਾਂਡੇ ਆ ਜਾਣੇ ਉਹਦੇ।
<laughs> ਪਿੱਤਲ, ਤਾਂਬੇ ਚਾਹੀਦੇ ਭਾਂਡੇ,
ਹੈ ਕਿ ਨਹੀਂ? ਤਾਂਬੇ ਦਾ ਭਾਂਡਾ ਸਭ ਤੋਂ ਵਧੀਆ ਤਾ।
ਤਾਂਬਾ।
ਕਾਂਸੀ ਦਾ ਹੁੰਦਾ ਤਾ, ਕਟੋਰੇ ਕਟਾਰੇ।
ਤਾਂਬਾ ਚੀਜ਼ ਵਧੀਆ।
ਤਾਂਬੇ ਦੇ ਤਾਂ ਤੂੰ ਰਾਤ ਨੂੰ ਗੜਵੀ ਭਰ ਕੇ ਪਾਣੀ ਦੀ ਰੱਖ ਲੈ ਆਪਣਾ, ਜੇ ਥਿਆ ਲੱਗਦੀ ਪੀ ਜਾ, ਤਾਂਬਾ ਤਾਂ ਬਹੁਤ ਵਧੀਆ ਚੀਜ਼ ਹੈ। ਸਮਝਿਆ?
ਤੱਤ ਜਾਂਦੇ ਆ ਬਾਡੀ ਅੰਦਰ।
ਹੁਣ ਨੱਠਦੇ ਆ ਫਰਿੱਜ ਕੋਲ ਨੂੰ ਰੋਹੀ ਮਾ।
ਹਾਂ, ਉਹ ਵੀ ਪਲਾਸਟਿਕ ਦੀਆਂ ਬੋਤਲਾਂ ਫਿਰ ਛੁੱਟੀ ਹੈ।
ਚੱਕੋ ਪਲਾਸਟਿਕ ਦੀ ਬੋਤਲ। ਹਾਂ, ਠੀਕ ਹੈ।
ਤਾਂ ਹੀ ਛੁੱਟੀ ਹੁੰਦੀ ਫਿਰ।
ਹਾਂ। ਆਹੀ ਫਿਰ ਬਿਮਾਰੀਆਂ ਨੇ ਘੇਰੇ ਵੇ ਸਾਰੇ ਹੀ। ਉਹ
ਚੱਲੀ ਜਾਣਾ ਜੀ ਤਾਂ।
ਜਿਹੜਾ ਪੁਰਾਣਾ ਖਾਣਾ ਤਾ ਉਹ ਤਾਂ ਚਲੀ ਗਿਆ। ਇਹ ਆ ਗਏ ਹੁਣ।
ਉਹ ਹੌਲੀ ਆ ਚ ਆ ਜਾਣਾ ਵਾਪਸ।
ਹੈਂ?
ਹੌਲੀ ਵਾਪਸੀ ਹੋ ਜਾਣੀ ਆ।
ਆਊਗਾ।
ਉਹ ਹੌਲੀ ਟਾਈਮ ਲੱਗਦਾ, ਹੁਣ 21ਵੀਂ ਸਦੀ ਚੱਲਦੀ ਆ।
ਹੌਲੀ ਆਊਗਾ।
ਹੌਲੀ ਹੌਲੀ ਲੋਕਾਂ ਨੇ ਇੱਕ ਵਾਰ ਉੱਪਰ ਜਾ ਕੇ ਆਨ ਫਿਰ
ਫੇਰ ਥੱਲੇ ਆਉਣਾ।
ਆਉਣਾ ਵਾਪਸ ਹੋਈ।
ਥੱਲੇ ਆਉਣਾ, ਉੱਥੇ ਹੀ ਆਉਣਾ ਪੈਣਾ, ਆਨੇ ਵਾਲੀ ਜਗ੍ਹਾ ਤੇ।
ਜੜਾਂ 'ਚ ਆਉਣਾ ਹੀ ਪੈਣਾ ਵਾਪਸ। ਹੈਨਾ?
ਹਾਂ, ਪੱਕੀ ਗੱਲ ਹੈ ਇਹ।
ਇੱਕ ਵਾਰ ਉਹ ਨਹੀਂ, ਨਵਾਂ ਨਵਾਂ ਜੰਤੂ ਉਡਾਰੀ ਮਾਰਦਾ ਹੀ ਮਾਰਦਾ। ਮਾਰ ਲੈਣ ਦੇ, ਆਉਣਾ ਤਾਂ ਫੇਰ ਆਹਲੇ 'ਚ ਆ।
ਇਹ ਤਾਂ ਆਉਣਾ ਤਾਂ ਆਲ੍ਹਣੇ 'ਚ ਹੀ ਆ ਉਹਨੇ।
ਹੁਣ ਤਾਂ ਸ਼ਾਂਤ ਹੀ ਪੈਣਾ ਐਂਡ 'ਚ ਬਾਈ।
ਹਾਂ। ਇੱਥੇ ਹੀ ਆਉਣਾ ਪੈਣਾ ਭਾਈ।
ਚਲੋ ਜੀ, ਹੁਣ ਕਿਆ ਕਰਨਾ ਫਿਰ ਅੱਜ?
ਹੁਣ ਮੈਂ ਦੇਖ ਇੱਧਰ ਗੁਰਿੰਦਰ ਨੂੰ ਲਿਆਉਣਾ ਪਹਿਲਾਂ। 1 ਵੱਜ ਜਾਣਾ ਮੈਨੂੰ, ਹੁਣ ਘਰਾਂ ਲੱਤਾਂ ਬਾਹਾਂ ਧੋਣੀਆਂ। ਮੈਂ 1 ਵਜੇ ਲਿਆ ਕੇ ਉਹਨੂੰ ਛੱਡ ਕੇ ਘਰਾਂ, ਫਿਰ ਪੰਪ ਚੱਕਣਾ, ਫਿਰ ਝੱਲੀਆਂ 'ਚ ਲੰਘ ਜਾਣਾ ਮੈਂ। ਇੰਨੇ ਨੂੰ ਹਸਵੀਰ ਨੇ ਆ ਜਾਣਾ, ਪੰਜ ਸੱਤ ਟਰੇਲੀਆਂ ਕਹਿੰਦਾ ਜੱਗਾ ਰਹਿੰਦੀ ਆ ਉਹਨੂੰ।
ਬਾ ਆ ਜਾਣਾ ਹੁਣ ਤਾਂ।
ਹਾਂ।
4 ਵਜੇ ਤੱਕ ਆ ਜਾਣਾ।
ਸ਼ਾਮ ਤੋਂ ਆਰਾਮ ਨਾਲ 3 ਵਜੇ ਸਹੀ ਤਾਂ ਆਰਾਮ ਨਾਲ ਆਇਆ। ਤੇ ਦੇਖਦੇ ਕਿਆ ਕਹਿੰਦਾ ਹੈ।
ਮੈਂ ਵੀ ਚੱਲਣਾ ਫਿਰ।
ਤੈਂ ਵੀ ਜਾਣਾ ਕਿਧਰੇ?
ਮੈਂ ਕੱਖ ਨਹੀਂ ਵੱਢਣੇ ਬਾਈ।
ਵੱਢਿਆ, ਵੱਢਿਆ।
ਮੈਂ ਦਾਤ ਲੈ, ਹਥਿਆਰ ਲਿਆਂਦਾ ਨਵਾਂ।
ਲਿਆਂਦਾ?
ਹਾਂ।
ਬਹੁਤ ਘੱਟ ਹੈ ਅੱਜ।
ਰੁਪਈਆ 500 ਦਾ ਆਇਆ।
500 ਦਾ ਆਇਆ?
ਹਾਂ।
ਠੀਕ ਹੈ।
ਲਾ ਲੂ ਕੇ ਦਿੱਤਾ ਇਹਨੂੰ ਨੇ।
ਹਾਂ, ਹਾਂ।
ਗ੍ਰਾਈਂਡਰ ਜਿਹਾ।
ਹਾਂ।
ਵਧੀਆ, ਆਉਂ ਚਲਾ ਕੇ ਦੇਖਦਾ ਮੈਂ।
ਵਾਹ, ਹੋਈ ਮੇਰੇ ਤਰੀਕੇ ਨਾਲ ਚਲਾਈਂ।
ਹਾਂ, ਉਹ ਮੈਂ ਕਿਤੇ ਤੇ ਕੱਲ ਸਿੱਖਦਾ ਤੇ ਕੱਲ।
ਹੱਥ ਤੇ ਗਿਆ। ਦਾਤੀ ਵਰਗੀ ਵਢਾਈ ਹੈ।
ਕੱਲ ਤੇ ਮੈਂ ਸਿੱਖ ਲਿਆ।
ਟੱਕ ਹੈ, ਟੱਕ 'ਚ ਦਾਤ ਖਰਾਬ ਹੁੰਦਾ।
ਹੁਣ ਬਾਈ ਅਸੀਂ ਹੈਗੇ ਆ ਉਹ
ਨਵੇਂ ਹਲੇ।
ਟ੍ਰੇਨੀ।
ਟ੍ਰੇਨ ਤੈਨੂੰ ਦੱਸਤਾ ਮੈਂ।
ਤੂੰ ਹੈਗਾ ਐਕਸਪਰਟ ਬੰਦਾ।
ਯਾਰ ਮੇਰੀ ਗੱਲ ਸੁਣ, ਉਹਨੂੰ ਕੁਛ ਨਹੀਂ ਹੈਗਾ, ਤੇਰਾ ਉੱਥੇ ਹੀ ਹੱਥ ਡਿੱਗ ਜਾਣਾ ਬਸ। ਬਾਈ ਚੱਲ ਮੈਂ ਗੱਡੀ ਦਾ ਤੇ ਨਾ ਜ਼ੋਰ ਲੱਗਦਾ ਨਾ ਵਾਸਤਾ।
ਮੈਂ ਜਾਣਾ, ਮੈਂ ਤਾਂ ਲਾਲੀ ਉਡੀਕਦਾ, ਲਾਲੀ ਆਇਆ ਵਾ ਤਾਂ।
ਹਾਂ।
ਕਾਲੇ ਰਿਸ਼ਤੇਦਾਰ।
ਅੱਛਾ।
ਇਹ ਚੈਨਲ ਮੋਨੇਟਾਈਜ਼ ਹੋਣੇ ਵਾਲਾ ਹੋਣਾ।
ਅੱਛਾ।
ਮੈਨੂੰ ਕੱਦਾ ਫੋਨ ਕਰਦਾ ਸਵੇਰ ਦਾ ਹੀ।
ਹਾਂ।
ਆ ਹੁਣ ਮੈਂ ਵਿਹਲਾ ਬੈਠਾ, ਇਹਨੂੰ ਫੋਨ ਕਰ, ਆ ਜਾ, ਮੈਂ ਕਿਹਾ ਹੁਣ ਤੱਕ ਆਇਆ ਨਹੀਂ, ਦੇਖ ਲੈ।
ਪਹਿਲਾਂ ਮੈਂ ਕੱਖ ਵਢਾਈ ਦੇ ਉੱਥੇ।
ਨਾ, ਨਾ, ਉਹ ਤਾਂ ਇੰਨਾ ਕੰਮ ਤਾਂ ਮੈਂ ਆਪੇ ਕਰ ਲੈਂਦਾ।
ਆ ਲੈ ਫੜਾ, ਫੜਾ ਕੱਖ ਦੇ। ਭੁੱਲ ਨਾ ਜਾਈਂ। ਕੱਖ ਵਢਾਈ ਦੇ ਪਹਿਲਾਂ।
ਆਉਂਦਾ, ਦੇਖਦੇ ਆ ਕਦ ਆਉਂਦਾ। ਚੱਲ ਦਿਖਾਉਂਦੇ ਬਾਕੀ ਵੀ ਤੁਹਾਨੂੰ ਨਵੇਂ ਦਾ ਹਥਿਆਰ ਚੱਲਦਾ ਦਿਖਾਉਣੇ ਆ।
ਹਾਂ।